ਸਾਡੇ ਪੈਸੇ ਮੁੜਵਾ ਦਿਓ, ਅਸੀਂ ਬਹੁਤ ਔਖੀ ਕਰਕੇ ਦੇ ਹੈ, ਸਾਡਾ ਬਾਪ ਵੀ ਨਹੀਂ ਹੈ, ਅਸੀਂ ਤਿੰਨ ਭੈਣ ਭਾਈਆਂ ਨੇ। ਮੈਂ ਦਿਹਾੜੀਆਂ ਲਾ ਲਾ ਕੇ ਕਰਦੀ ਪਈ ਹਾਂ, ਮੇਰੀ ਮਾਂ ਬ- ਮੰਜੇ ਤੇ ਬਿਮਾਰ ਪਈ ਹੈ।
ਇੱਕ ਆਮ ਬੰਦਾ ਉਹ ਵਕੀਲ ਥੋੜੀ ਹੁੰਦਾ, ਉਹ ਪੁਲਿਸ ਅਧਿਕਾਰੀ ਥੋੜੀ ਹੁੰਦਾ। ਇਹਨਾਂ ਨੇ ਪੜ੍ਹਿਆ, ਇਹ ਕੋਈ ਕਾਰਵਾਈ ਕਿਉਂ ਨਹੀਂ ਕਰਦੇ?
ਇੱਕ ਵੱਡਾ ਮਾਫੀਆ ਜਿਹੜਾ ਹੈਗਾ ਚੱਲ ਚੁੱਕਿਆ ਇਹ।
ਵੱਡਾ ਮਾਫੀਆ ਇਹੀ ਹੈ ਬਾਈ। ਹੁਣ ਚਿੱਟੇ ਨਾਲ ਤਾਂ ਇੱਕ ਮੁੰਡਾ ਮਰਦਾ ਤਾਂ ਸਾਰਾ ਪਰਿਵਾਰ ਖਰਾਬ ਹੋਇਆ ਖੜਾ, ਦੇਖ ਲਓ।
ਇਦੋਂ ਬਾਅਦ ਜਿਵੇਂ ਤੁਹਾਡੇ ਘਰਾਂ ਦੇ ਮੂਹਰੇ ਤੁਸੀਂ ਕਹਿੰਦੇ ਸੀ ਨਾ, ਤੁਸੀਂ ਇੱਥੇ ਆ ਕੇ ਸਾਬਤ ਕਰ ਦਿੰਦੇ ਮੀਡੀਆ 'ਚ ਜੇ ਮੈਂ ਗਲਤ ਹਾਂ।
ਚਾਰ ਸੌ ਵੀਹ ਦੀ ਧਾਰਾ ਕਿਉਂ ਬਣਾਈ ਗਈ ਹੈ? ਇਸੇ ਲਈ ਨਾ ਕਿ ਕੋਈ ਸ਼ਾਤਰ ਬੰਦਾ ਠੱਗੀ ਮਾਰ ਜੇ ਤਾਂ ਇਹਦੇ ਤੇ ਕੰਮ ਕਿਉਂ ਨਹੀਂ ਕਰ ਰਹੇ? ਜਦੋਂ ਬੇਇਨਸਾਫੀਆਂ ਰੁਕਣਗੀਆਂ ਰੰਗਲਾ ਤਾਂ ਤਾਂ ਬਣੂ, ਜੇ ਰੰਗਲਾ ਕਹਿਣ ਨਾਲ ਬਣ ਜੂ ਜਾਂ ਪੈਗ ਲਾਉਣ ਨਾਲ ਬਣ ਜੂ।
ਜਿਹੜਾ ਏਜੰਟ ਸਾਡੇ ਬੰਦੇ ਨੂੰ ਧਮਕੀ ਦਊ, ਗੱਡੀ ਪਾ ਕੇ ਪਿੱਛੇ ਘੜੀਸੂਗਾ।
ਏਜੰਟਾਂ ਤੋਂ ਸਤਾਏ ਹੋਏ ਲੋਕ ਅੱਜ ਮੋਹਾਲੀ ਦੇ ਅੰਬ ਸਾਹਿਬ ਗੁਰਦੁਆਰਾ ਦੇ ਵਿੱਚ ਪਹੁੰਚੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਪੂਰੇ ਪੰਜਾਬ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ ਜਿਹੜੇ ਹੈਗੇ, ਰਾਜਸਥਾਨ ਦੇ ਲੋਕ ਵੀ ਜਿਹੜੇ ਹੈਗੇ ਇੱਥੇ ਪਹੁੰਚੇ ਨੇ ਭਾਈ bhana sidhu ਦੇ ਕੋਲ। ਮੇਰੇ ਨਾਲ ਕੁਝ ਲੋਕ ਜਿਹੜੇ ਹੈਗੇ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਭਾਜੀ, ਕਿੰਨੇ ਠੱ- ਠੱਗੀ ਹੋਈ ਹੈ ਤੁਹਾਡੇ ਨਾਲ, ਉਹਦੇ ਬਾਰੇ ਥੋੜ੍ਹਾ ਦੱਸਿਓ।
ਸਾਡੇ ਨਾਲ ਪਰ ਪਰਸਨ ਅੱਠ ਅੱਠ ਲੱਖ ਦੀ ਠੱਗੀ ਹੋਈ ਹੈ। ਬਾਕੀ ਕਈ ਫੈਮਿਲੀ ਇੱਦਾਂ ਨੇ ਜਿਹਨਾਂ ਨੇ ਪੰਤਾਲੀ ਲੱਖ, ਬੱਤੀ ਲੱਖ, ਪੈਂਤੀ ਲੱਖ ਤੱਕ ਵੀ ਹੋਈ ਵੀ ਠੱਗੀ ਹੋਈ ਹੈ। ਇਹ ਮਨਪ੍ਰੀਤ ਖੁਰਾਣਾ ਸਿੰਘ ਹੈ ਤੇ ਇਹਨਾਂ ਦੇ ਪਾਰਟਨਰ ਨਾਲ ਸਤਨਾਮ ਸਿੰਘ ਔਰ ਪ੍ਰਿਤਪਾਲ ਸਿੰਘ, ਜੋ ਵੀ ਬਿਜਲੀ ਬੋਰਡ ਵਿੱਚ ਜੇਈ ਹੈ ਰੋਪੜ ਥਰਮਲ ਪਲਾਂਟ ਘਨੌਲੀ 'ਚ। ਉਸ ਤੋਂ ਬਾਅਦ ਉਹਨਾਂ ਦਾ ਬੇਟਾ ਜਸਕਰਨ ਐਡਵੋਕੇਟ ਹੈ ਤੇ ਮਾਤਾ ਉਹਨਾਂ ਦੀ ਜੋ ਮਾਤਾ ਸਰਜੀਤ ਕੌਰ, ਮਾਤਾ ਸਾਹਿਬ ਕੌਰ, ਉਹਨਾਂ ਦੇ ਅਕੈਡਮੀ ਅਨੰਦਪੁਰ ਸਾਹਿਬ ਕਰ ਰਹੇ ਆ। ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇਕੱਲੇ ਇਕੱਲੇ ਬੰਦੇ ਨੂੰ ਡੇਢ ਸੌ ਬੰਦੇ ਤੋਂ ਅੱਠ ਲੱਖ ਰੁਪਇਆ, ਕਿਸੇ ਤੋਂ ਚਾਰ ਲੱਖ, ਕਿਸੇ ਤੋਂ ਪੰਜ ਲੱਖ ਲੈ ਰੱਖਿਆ। ਤੇ ਅਸੀਂ ਸਾਰਿਆਂ ਨੇ ਮਿਲ ਕੇ ਪਰਚਾ ਵੀ ਕਰਵਾਇਆ ਦਿੱਤਾ, ਕੰਪਲੇਂਟ ਵੀ ਦਿੱਤੀ ਹੈ ਲਿਖ ਕੇ ਛੱਤੀ 'ਚ। ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਵੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਅੱਜ ਤੁਸੀਂ ਇੱਥੇ ਪਹੁੰਚੇ ਹੋ ਅੰਬ ਸਾਹਿਬ ਗੁਰਦੁਆਰਾ ਦੇ ਕੋਲ, ਭਾਈ bhana sidhu ਜੀ ਦੇ ਕੋਲ, ਕੀ ਕੀ ਮੰਗ ਲੈ ਕੇ ਆਏ ਹੋ, ਕੀ ਚਾਹੁੰਦੇ ਹੋ ਕਿ ਕੀ ਹੋਣਾ ਚਾਹੀਦਾ? ਤੁਹਾਡੇ ਪੈਸੇ ਵਾਪਸ ਆਏ ਹੁਣ ਤੱਕ?
ਪੈਸੇ ਹਜੇ ਤੱਕ ਸਾਡੇ ਕੋਈ ਵਾਪਸ ਨਹੀਂ ਆਏ। ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਵੀ ਜੋ ਵੀ ਇਹ ਚੱਲ ਰਿਹਾ, ਜੋ ਵੀ ਧੰਦਾ ਚੱਲ ਰਿਹਾ ਹੈ, ਵੀ ਇਹ ਬੰਦ ਕੀਤਾ ਜਾਵੇ। ਉਸ ਤੋਂ ਬਾਅਦ ਜੋ ਵੀ ਲੋਕਾਂ ਦੀ ਠੱਗੀ ਹੋਈ ਹੈ ਉਹਨਾਂ ਦੇ ਪੈਸੇ ਵਾਪਸ ਹੋ ਜਾਣ।
ਇਹ ਜਿਹੜੇ ਏਜੰਟ ਦੀ ਤੁਸੀਂ ਗੱਲ ਕਰ ਰਹੇ ਹੋ, ਕਿੱਥੋਂ ਦੇ ਏਜੰਟ ਹੈ?
ਇਹ ਮਨਪ੍ਰੀਤ ਸਿੰਘ ਖੁਰਾਣਾ, ਚੰਡੀਗੜ੍ਹ, ਪੈਂਤੀ ਏ ਦੋ ਸੌ ਪੰਤਾਲੀ ਹਾਊਸ ਨੰਬਰ ਹੈ ਇਹਨਾਂ ਦਾ।
ਕੀ ਕਹਿ ਕੇ ਪੈਸੇ ਲਏ ਸੀ, ਕਿੱਥੇ ਭੇਜਣ ਦੇ ਪੈਸੇ ਲਏ ਸੀਗੇ ਨੇ?
ਇਹਨਾਂ ਨੇ ਯੂ ਐਸ ਏ the visa, R one visa, ਸਾਰੇ ਬੰਦਿਆਂ ਨੂੰ ਅੰਮ੍ਰਿਤ ਛਕਾ ਕੇ, ਅੰਮ੍ਰਿਤ ਸਰਟੀਫਿਕੇਟ ਲੈ ਕੇ ਵੀ ਅੰਮ੍ਰਿਤਸਰ ਸਿੱਖ ਧਰਮ, ਸਿੱਖ ਭਾਵਨਾਵਾਂ ਨਾਲ ਠੇਸ ਪਹੁੰਚਾਈ ਇੱਕ ਤਰ੍ਹਾਂ ਇਹਨਾਂ ਨੇ, ਤੇ ਸਿੱਖ ਧਰਮ ਦੇ ਨਾਂ ਤੇ ਇਹਨਾਂ ਨੇ ਅੱਠ ਲੱਖ ਰੁਪਏ, ਦਸ ਲੱਖ ਦੀ ਠੱਗੀ ਕੀਤੀ ਹੈ। ਹਾਂਜੀ।
ਤਾਂ ਹੋਰ ਵੀ ਕੁਝ ਲੋਕ ਮੇਰੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅ, ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਸਰਿੰਦਰ ਸਿੰਘ ਹੈ ਜੀ।
ਹਾਂਜੀ, ਕੀ ਠੱਗੀ ਹੋਈ ਹੈ ਤੁਹਾਡੇ ਨਾਲ, ਕੀ ਕਹਿ ਕੇ ਤੁਹਾਨੂੰ ਠੱਗਿਆ ਗਿਆ ਉੱਥੇ?
ਉਹਨਾਂ ਨੇ ਇਹੀ ਗੱਲ ਕਹੀ ਸੀਗੀ ਵੀ ਤੁਹਾਨੂੰ ਗੁਰਦੁਆਰੇ ਥਰੂ ਅਸੀਂ ਭੇਜਾਂਗੇ ਅਸੀਂ ਤੇ ਇਹਦੇ ਵਿੱਚ ਸਵਾ ਪੰਜ ਲੱਖ ਰੁਪਇਆ ਤੁਸੀਂ ਲਵਾਂਗੇ, ਤੇ ਸਵਾ ਪੰਜ ਲੱਖ ਰੁਪਇਆ ਲੈ ਕੇ ਉਹ ਕਹਿੰਦੇ ਵੀ ਜਲਦੀ ਕਰੋ। ਅਸੀਂ ਦਸ ਦਿਨ ਦੀ ਵੇਟ 'ਚ ਸੀਗੇ ਜੀ, ਵੀ ਦਸ ਦਿਨ ਰਹਿ ਗਏ, ਵੀ ਦਸ ਦਿਨਾਂ ਦੇ ਵੀ ਹੁਣੇ ਦਵਾ ਦਾ ਪੈਸੇ ਕਰਾਓ ਜੀ। ਉਹ ਕਰਾ ਕੇ ਜੀ ਅਸੀਂ ਅਸੀਂ ਆਖਿਆ ਵੀ ਚੱਲ ਸਹੀ ਗੱਲ ਹੋਊਗੀ ਜੀ, ਯਕੀਨ ਕੀਤਾ ਇਹਨਾਂ ਤੇ, ਪਰ ਇਹ ਗੁਰੂ ਘਰ ਦੇ ਨਾਂ ਤੇ ਠੱਗੀਆਂ ਮਾਰ ਰਹੇ ਨੇ ਜੀ।
ਤੇ ਹੁਣ ਇਹ ਦਰਖਾਸਤਾਂ ਵੀ ਅਸੀਂ ਦਿੱਤੀਆਂ ਹੋਈਆਂ ਨੇ, ਹੁਣ ਪੁਲਿਸ ਦੇਖੋ ਵੀ ਕੀ ਕਰਦੀ ਹੈ ਜੀ।
ਕਿੰਨੇ ਦਿਨ ਦੀ ਗੱਲ ਹੋਈ, ਕਦੋਂ ਪੈਸੇ ਕਦੋਂ ਦਿੱਤੇ ਸੀਗੇ ਤੇ ਕੰਪਲੇਂਟ ਕਦੋਂ ਦਿੱਤੀ ਹੈ ਤੇ ਆਸ਼ਵਾਸਨ ਕੀ ਮਿਲਦਾ ਏਜੰਟਾਂ ਵੱਲੋਂ?
ਜਦੋਂ ਇਹਨਾਂ ਦਾ ਰੌਲਾ ਪਿਆ ਜੀ ਸਤਨਾਮ ਨਾਲ ਜੀ, ਉਸ ਤੋਂ ਬਾਅਦ ਕੰਪਲੇਂਟ ਦਿੱਤੀ ਹੈ ਜੀ ਅਸੀਂ ਨੇ। ਉਸ ਤੋਂ ਬਾਅਦ ਕੰਪਲੇਂਟ ਹੀ ਰਹਿ ਗਈ ਇਕੱਲੀ ਜੀ, ਹੋਰ ਕੁਝ ਨਹੀਂ ਹੋਇਆ ਇਹਦਾ। ਉਹ ਬੰਦਾ ਜ਼ਮਾਨਤ ਕਰਾ ਗਿਆ ਆਪਦੀ, ਉਹ ਬਾਹਰ ਫਿਰਦਾ ਹੈ, ਹੁਣ ਕਹਿੰਦੇ ਫਰਾਰ ਹੈ ਜੀ ਉਹ। ਉਹ ਇਹੀ ਗੱਲ ਕਰੇ ਨੇਗੇ।
ਕੰਪਲੇਂਟ ਦੇ ਵਿੱਚ ਕੀ ਕੁਝ ਦਿੱਤਾ ਤੁਸੀਂ, ਕੀ ਕਹਿਣਾ ਚਾਹੋਗੇ?
ਕੰਪਲੇਂਟ ਦੇ ਵਿੱਚ ਤਾਂ ਇਹੀ ਕਿਹਾ ਜੀ ਵੀ ਸਾਡੇ ਨਾਲ ਧੋਖਾ ਹੋਇਆਗਾ, ਠੱਗੀ ਵੱਜੀ ਹੈਗੀ, ਵੀ ਇਹ ਸਾਡੇ ਪੈਸੇ ਸਾਨੂੰ ਵਾਪਸ ਕਰਾਏ ਜਾਣ ਤੇ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੀ।
ਤੁਹਾਨੂੰ ਵੀ ਯੂ ਐਸ ਏ ਜਾਣ ਦੀ ਕਿਹਾ ਸੀਗਾ?
ਨ- ਹਾਂ, ਸਾਨੂੰ ਕਿਹਾ ਸੀਗਾ ਜੀ, ਪਰ ਅਸੀਂ ਨਾ ਕੀਤੀ ਹੈ ਜੀ।
ਭਾਈ bhana bhana sidhu ਦੇ ਕੋਲ ਤੁਸੀਂ ਪਹੁੰਚੇ ਹੋ ਅੱਜ, ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਵੱਡਾ ਇਕੱਠ ਜੁੜਾ ਹੈ, ਕੀ ਮੰਗ ਕਰਦੇ ਹੋ ਭਾ- ਭਾਜੀ ਦੇ ਕੋਲ?
ਮੰਗ ਤਾਂ ਇਹੀ ਹੈ ਜੀ ਸਾਡੀ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਜੀ, ਸਾਰਿਆਂ ਦੇ ਜਿਨ੍ਹਾਂ ਦੇ ਪੈਸੇ ਨੇ ਸਾਰਿਆਂ ਨੂੰ ਪੈਸੇ ਮਿਲਣੇ ਚਾਹੀਦੇ ਨੇ ਜੀ। ਇਹੀ ਮੰਗ ਹੈ ਸਾਡੀ ਜੀ।
ਮੇਰਾ ਨਾਮ ਸੁਖਮਿੰਦਰ ਸਿੰਘ ਆ ਜੀ, ਅਸੀਂ ਸੁਧਾਰ ਤੋਂ ਆ ਜੀ। ਅਸੀਂ ਇਟਲੀ ਦੇ ਨਾਂ ਤੇ ਆ ਬੰਦਾ ਜਸਦੇਵ ਸਿੰਘ ਢੀਂਡਸਾ ਜੀ, ਜਿਹਨੇ ਸਾਡੇ ਪਿੰਡ ਦੇ ਪੰਜਾਂ ਮੁੰਡਿਆਂ ਤੋਂ ਕਿਸੇ ਤੋਂ ਅੱਠ ਲੱਖ, ਕਿਸੇ ਤੋਂ ਦਸ ਲੱਖ ਲੈ ਕੇ ਘੱਟੋ ਘੱਟ ਚਾਲੀ ਲੱਖ ਰੁਪਈਆ ਸਾਡੇ ਪਿੰਡ ਚੋਂ ਇਹ ਲੈ ਗਿਆ ਵਾ। ਤੇ ਅਸੀਂ ਇਹ ਤੇ ਪ੍ਰਸ਼ਾਸਨ ਤੇ ਐਸ ਐਸ ਪੀ ਦੇ ਦਰਖਾਸਤ ਦਿੱਤੀ ਸੀ, ਇਸ ਤੇ ਐਫ ਆਈ ਆਰ ਵੀ ਕੱਟ ਹੋਈ ਆ। ਇੱਕ ਐਫ ਆਈ ਆਰ ਇੱਥੇ ਫਤਿਹਗੜ੍ਹ ਸਾਹਿਬ ਤੋਂ ਕੱਟ ਹੋਈ ਆ, ਪਰ ਇੱਕ ਸਾਲ ਹੋ ਗਿਆ ਹਜੇ ਤੱਕ ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਹੈ। ਉਹ ਬੰਦਾ ਪਤਾ ਨਹੀਂ ਕਿੱਥੇ ਅੰਡਰਗਰਾਉਂਡ ਹੋਇਆ ਆ। ਘਰ ਉਹਦਾ ਅਲੀਸ਼ਾਨ ਘਰ ਆ, ਨਾਲ ਪਲਾਟ ਆ, ਤਿੰਨ ਤਿੰਨ ਗੱਡੀਆਂ ਖੜੀਆਂ, ਫੋਰਚੂਨਰ, ਸਕਾਰਪੀਓ, ਹੋਰ ਸਾਡੇ ਗਰੀਬਾਂ ਦੀ ਕਮਾਈ ਲੁੱਟ ਕੇ ਇਹ ਬੰਦਾ ਆਪਦੀ ਐਸ਼ ਕਰ ਰਿਹਾ। ਅਸੀਂ ਇਹੀ ਮੰਗ ਕਰਦੇ ਆ, ਹਰ ਜਗ੍ਹਾ ਤੋਂ ਥੱਕ ਹਾਰ ਕੇ ਹੁਣ ਅਸੀਂ ਬਾਈ bhana sidhu ਕੋਲੇ ਪਹੁੰਚੇ ਆ। ਸਾਨੂੰ ਬੜੀ ਆਸ ਆ ਵੀ ਇਹ ਸਾਡਾ ਕੋਈ ਨਾ ਕੋਈ ਹੱਲ ਕਰਕੇ ਦੇਣਗੇ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਮੰਗ ਕਰਦੇ ਆ ਵੀ ਸਾਡੇ ਜਿਹੜੇ ਪੈਸੇ ਆ ਸਾਨੂੰ ਵਾਪਸ ਦਵਾਏ ਜਾਣ।
ਇਹ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ, ਕਿੱਥੇ ਜਾਣ ਦੇ ਪੈਸੇ ਲਏ ਸੀ?
ਇਹ ਜਸਦੇਵ ਸਿੰਘ ਢੀਂਡਸਾ ਇਹਦਾ ਨਾਮ ਆ, ਇਹਨੂੰ ਭੋਲਾ ਇਟਲੀ ਵਾਲਾ ਵੀ ਕਹਿੰਦੇ ਆ। ਤੇ ਇਹ ਫਤਿਹਗੜ੍ਹ ਸਾਹਿਬ ਸ਼ਮਸ਼ੇਰ ਨਗਰ ਸਰਹੰਦ ਦਾ ਰਹਿਣ ਵਾਲਾ ਜੀ। ਤੇ ਇਹ ਇਟਲੀ ਜਾਣ ਦੇ ਲਈ ਸਾਨੂੰ ਇਹਨੇ ਝਾਂਸੇ 'ਚ ਲਿਆ ਸੀਗਾ ਵੀ ਤੁਹਾਡੇ ਜਵਾਕਾਂ ਨੂੰ ਜਾਂ ਕਿਸੇ ਦਾ ਭਰਾ ਸੀਗਾ ਉਹਨੂੰ ਲੈ ਕੇ ਜਾਣ ਲਈ, ਵੀ ਅਸੀਂ ਤੁਹਾਨੂੰ ਉੱਥੇ ਸੈੱਟ ਕਰਾਂਗੇ, ਆਪਦੇ ਕੋਲੇ ਰੱਖਾਂਗੇ, ਖੇਤੀ ਦਾ ਕੰਮ ਆ, ਵੀ ਇੰਨੇ ਪੈਸੇ ਬਣਨਗੇ ਤੁਹਾਡੇ। ਸਾਨੂੰ ਬਹੁਤ ਸਹਿਬਾਗ ਦਿਖਾਏ। ਉਸ ਤੋਂ ਬਾਅਦ ਇਹ ਹੌਲੀ ਹੌਲੀ ਸਾਡੇ ਨਾਲ ਪਿੱਛੇ ਹਟ ਗਿਆ। ਕਦੇ ਕਹਿੰਦਾ ਮੇਰੀ ਭੈਣ ਮਰ ਗਈ, ਕਦੇ ਮੇਰਾ ਭਰਾ ਮਰ ਗਿਆ, ਪਤਾ ਨਹੀਂ ਕਿਹਨੂੰ ਕਿਹਨੂੰ ਮਾਰਤਾ। ਉਸ ਤੋਂ ਬਾਅਦ ਇਹਨੇ ਸਾਨੂੰ ਸਾਰੇ ਸਾਡੇ ਫੋਨਾਂ ਤੋਂ ਡਿਸਕਨੈਕਟ ਕਰਤਾ ਜੀ, ਬਲੌਕ ਕਰਤਾ, ਸਾਡਾ ਕੋਈ ਫੋਨ ਨਹੀਂ ਚੱਕਦਾ। ਤੇ ਬਾਕੀ ਇਹਨਾਂ ਦਾ ਘਰ-ਬਾਰ ਫਤਿਹਗੜ੍ਹ ਸਾਹਿਬ ਹੈਗਾ ਜੀ, ਬੜਾ ਤਕੜਾ ਜੀ। ਇੱਕ ਇਹਦਾ ਮੁੰਡਾ ਵਾ ਜੀ, ਉਹ ਕਹਿੰਦਾ ਮੇਰਾ ਮੁੰਡਾ ਡੀ ਐਸ ਪੀ ਲੱਗਿਆ ਹੋਇਆ ਪੁਲਿਸ ਦੇ ਵਿੱਚ ਹੈਗਾ, ਉਹਦੀਆਂ ਵੀ ਧਮਕੀਆਂ ਦਿੰਦਾ ਵੀ ਮੈਂ ਤੁਹਾਨੂੰ ਅੰਦਰ ਕਰਾ ਦੂੰਗਾ ਜੀ।
ਤਾਂ ਆ ਭੈਣ ਮੇਰੇ ਨਾਲ ਜੁੜ ਚੁੱਕੀ ਹੈ, ਗੱਲਬਾਤ ਕਰਾਂਗੇ। ਭੈਣ, ਅੱਜ ਤੁਸੀਂ ਪਹੁੰਚੇ ਹੋ, ਬੜੀਆਂ ਉਮੀਦਾਂ ਲੈ ਕੇ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ?
ਵੀਰੇ, ਜਿਹੜੇ ਏਜੰਟ ਹੈ ਇਹਨਾਂ ਨੂੰ ਖਤਮ ਕਰਨਾ ਚਾਹੀਦਾ ਪੰਜਾਬ ਤੋਂ। ਇਹਨਾਂ ਨੇ ਸਾਡੇ, ਮੇਰਾ ਭਾਈ ਹੈ, ਮੇਰਾ ਪਾਪਾ ਨਹੀਂ ਹੈ, ਅਸੀਂ ਕਰਜ਼ੇ ਤੋਂ ਚੱਕ ਚੱਕ ਕੇ ਪੈਸੇ ਲਏ ਨੇ। ਇਹ ਏਜੰਟ ਹੈ, ਇਹ ਫੋਨ ਨਹੀਂ ਚੱਕਦੀ ਪਈ ਹੈ, ਦੋ ਮਹੀਨੇ ਤੋਂ ਆਫਿਸ ਬੰਦ ਹੈ ਸਾਡਾ।
ਇਹਨਾਂ ਨੇ ਯੂ ਐਸ ਏ ਦਾ ਵੀਜ਼ਾ ਲਾਇਆ ਸਾਡਾ ਕਹਿ ਕੇ, ਤੇ ਇਹਨਾਂ ਨੇ ਸਾਡੇ ਕੋਲ ਫੰਡ ਨਹੀਂ ਸੀ ਤੇ ਅਸੀਂ ਫੰਡ ਲਈ ਇਹਨਾਂ ਨੂੰ ਤਿੰਨ ਚਾਰ ਲੱਖ ਰੁਪਏ ਦਿੱਤਾ, ਟੋਟਲ ਸੱਤ ਅੱਠ ਲੱਖ ਰੁਪਏ ਦਿੱਤਾ ਇਹਨਾਂ ਨੂੰ। ਜਦ ਅਸੀਂ ਕਿਹਾ ਕਿ ਅਸੀਂ ਤੈਨੂੰ ਚੈੱਕ 'ਚ ਦੂੰਗੇ, ਪੇਮੈਂਟ ਕਰੂੰਗੇ, ਕਹਿੰਦੇ ਅਸੀਂ ਚੈੱਕ 'ਚ ਨਹੀਂ ਲੈਣਾ, ਤੇ ਸਾਨੂੰ ਇਹਨਾਂ ਨੇ ਕੈਸ਼ ਲਿਆ ਪੂਰਾ। ਉਹ ਤੋਂ ਬਾਅਦ ਹੁਣ ਸਾਨੂੰ ਕਹਿੰਦੇ ਤੁਸੀਂ ਪ੍ਰੂਫ ਦੱਸੋ ਕਿ ਕੀ ਹੈ, ਤੁਹਾਨੂੰ ਕੈਸ਼ ਕਿੱਥੇ ਦਿੱਤਾ ਤੁਸੀਂ ਪੈਸੇ, ਸਟੇਟਮੈਂਟ ਦਿਖਾਓ। ਸਾਡੇ ਕੋਲ ਕੋਈ ਸਟੇਟਮੈਂਟ ਹੈ ਹੀ ਨਹੀਂ, ਕਿਉਂਕਿ ਇਹਨਾਂ ਨੇ ਪੂਰਾ ਕੈਸ਼ 'ਚੋਂ ਲਿਆ ਹੈ। ਹੁਣ ਸਾਡੇ ਫੋਨ ਨਹੀਂ ਚੱਕਦੇ, ਦੋ ਮਹੀਨੇ ਤੋਂ ਫੋਨ ਬੰਦ ਹੈ, ਸਭ ਕੁਝ ਬੰਦ ਹੈ, ਆਫਿਸ ਬੰਦ ਹੈ। ਧਮਕੀਆਂ ਦਿੰਦੇ ਨੇ ਕਿ ਕੇਸ ਕਰ ਲਓ, ਜਾਓ ਤੁਸੀਂ ਫਰੋਡ ਕਰ ਲਓ। ਉਲਟੇ ਇਲਜ਼ਾਮ ਲਗਾਉਂਦੇ ਨੇ ਸਾਨੂੰ, ਸਾਡੇ ਮੇਰੇ ਮੇਰੇ ਭਾਈ ਦੇ ਇਲਜ਼ਾਮ ਲਾਉਂਦੇ ਨੇ।
ਇਹਦੇ ਪੁਲਿਸ ਵੀ ਇਹਦੇ ਸਪੋਰਟ ਕਰ ਰਹੀ ਹੈ ਇਹਦੇ ਪੂਰੀ। ਇਹ ਜਦ ਵੀ ਇਹਨੂੰ ਕਹਿੰਦੇ ਆ ਕੇਸ ਕਰਨ ਲਈ, ਇਹ ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ, ਮੇਰਾ ਕੁਝ ਨਹੀਂ ਵਿਗਾੜ ਸਕਦੇ ਤੁਸੀਂ।
ਇਹ ਕੌਣ ਹੈ, ਕਿੱਥੋਂ ਦੇ ਰਹਿਣਾ, ਕਿੱਥੋਂ ਆਏ ਹੋ ਤੁਸੀਂ,
ਇਹ ਡ੍ਰੀਮ ਟੂ ਵਿਨ ਆਫਿਸ ਹੈ, ਪੈਂਤੀ ਸੈਕਟਰ ਦੇ ਵਿੱਚ ਹੈ।
ਇਹ
ਇਹ। ਇਹ ਥਰਡ ਫਲੋਰ ਦੇ ਵਿੱਚ ਇਹਨਾਂ ਨੇ ਦੋ ਤਿੰਨ ਕੈਬਿਨ ਬਣਾਏ ਹੋਏ ਆ। ਇਹਨਾਂ ਦਾ ਇੱਕ ਹੋਰ ਆਫਿਸ ਹੈ ਫਲਾਈਂਗ ਡ੍ਰੀਮ ਕੰਸਲਟੈਂਟ, ਇਹ ਵੀ ਚੌਂਤੀ ਸੈਕਟਰ ਦੇ ਵਿੱਚ ਹੈ। ਇਹ ਵੀ ਇਹਨਾਂ ਦਾ ਆਫਿਸ ਬੰਦ ਹੋਇਆ।
ਤੇ ਇਹ ਨਾ ਇਹਨਾਂ ਦੇ ਪਹਿਲੇ ਚੌਂਤੀ ਆਫਿਸ, ਦੋ ਆਫਿਸ ਸੀ, ਚੌਂਤੀ ਇਹਨਾਂ ਨੂੰ ਪੁਲਿਸ ਨੇ ਚੱਕ ਲਿਆ, ਛੇ ਮਹੀਨੇ ਹੋ ਗਏ। ਤੇ ਹੁਣ ਇਹਦਾ ਆਫਿਸ ਹੈ, ਕੈਬਿਨ ਲਏ ਹੋਏ ਨੇ, ਕੈਬਿਨ ਬੰਦ ਕਰਕੇ ਚਲੇ ਜਾਂਦੇ ਨੇ। ਜਿਹੜਾ ਮਾਲਕ ਹੈ ਉਹਦੇ ਕੋਲ ਕੋਈ ਐਡਰੈਸ ਨਹੀਂ ਹੈ, ਕੋਈ ਫੋਨ ਨੰਬਰ ਨਹੀਂ ਹੈ। ਤੇ ਹੁਣ ਜਾ ਕੇ ਅਸੀਂ ਜਦ ਐਡਰੈਸ ਲੈਣਾ ਚਾਹਿਆ, ਉਹ ਸਾਡਾ ਫੋਨ ਨਹੀਂ ਚੱਕਦੇ, ਕੁਛ ਨਹੀਂ ਕਹਿੰਦੇ, ਕਹਿੰਦੇ ਲਾ ਲਓ ਧਰਨਾ, ਚਾਹੋ ਪੁਲਿਸ 'ਚ ਕੰਪਲੇਂਟ।
ਕਿੱਥੇ ਜਾਣ ਦੇ ਪੈਸੇ ਮੰਗੇ ਸੀਗੇ ਇਹਨਾਂ ਨੇ? ਕੀ ਕਿਹਾ ਸੀ, ਕਿੱਥੇ ਭੇਜਾਂਗੇ ਕੰਮ, ਨੌਕਰੀ ਲਵਾਵਾਂਗੇ, ਕੀ ਕਿਹਾ ਸੀਗਾ?
ਵੀਜ਼ਾ ਲਾਇਆ ਸੀ ਯੂ ਐਸ ਏ ਦਾ, ਸਟੱਡੀ ਵੀਜ਼ਾ ਕਹਿ ਕੇ ਲਾਇਆ ਸੀ ਕਿ ਅਸੀਂ ਫੰਡ ਤੁਹਾਡਾ ਸ਼ੋਅ ਕਰਾਉਂਗੇ, ਕਿਉਂਕਿ ਸਾਡੇ ਕੋਲ ਹੈ ਹੀ ਨਹੀਂ ਸੀ ਪੈਸੇ। ਛੱਤੀ ਲੱਖ ਰੁਪਏ ਸਾਡੇ ਫੰਡ ਫੰਡ ਸ਼ੋਅ ਕਰਾਇਆ ਇਹਨਾਂ ਨੇ, ਪਰ ਉਹ ਸਾਡੇ ਕੋਲ ਕੋਈ ਉਹਨਾਂ ਨੇ ਇਹਨਾਂ ਨੇ ਸਾਡੇ ਅਕਾਊਂਟ 'ਚ ਕੋਈ ਅਕਾਊਂਟ ਫੰਡ ਸ਼ੋਅ ਨਹੀਂ ਕਰਾਇਆ, ਕਿਸੇ ਵੀ ਅਕਾਊਂਟ 'ਚ ਨਹੀਂ ਕਰਾਇਆ। ਔਰ ਜਦ ਜਦ ਇਹ ਮੇਰਾ ਭਾਈ ਉੱਥੇ ਇੰਟਰਵਿਊ ਦੇਣ ਗਿਆ ਤੇ ਉਹਨਾਂ ਨੇ ਚਾਰ ਬੰਦੇ ਏਜੰਸੀ ਵਾਲਿਆਂ ਨੇ ਇਹਨੂੰ ਫੜ ਕੇ ਬਿਠਾ ਲਿਆ ਕਿ ਬਈ ਦੱਸ ਤੂੰ ਫੰਡ ਕਿੱਥੇ ਸ਼ੋਅ ਕਰਾਇਆ, ਤੇਰਾ ਫੰਡ ਦਾ ਫਰੋਡ ਹੈ, ਤੈਨੂੰ ਪੁਲਿਸ 'ਚ ਚੁਕਾਈਏ ਸੀ। ਇਹ ਸੁਸਾਈਡ ਕਰਨੇ ਵਾਲੇ ਸੀ। ਅਸੀਂ ਸਾਡਾ ਭਾਈ ਵੀ ਜਾਂਦਾ, ਸਾਡਾ ਸਾਰਾ ਕੁਝ ਚਲੇ ਗਿਆ ਪੈਸਾ ਸਾਡੇ ਹੁਣ ਵਿਆਹ 'ਚ ਨਾ ਚੱਕ ਚੱਕ ਕੇ ਦਿਹਾੜੀਆਂ ਲਾ ਲਾ ਕੇ ਮੈਂ ਆਪ ਕਰ ਰਹੀ ਹਾਂ ਸਾਰਾ ਕੁਝ।
ਅਸੀਂ ਹੁਣੇ ਪੁਲਿਸ 'ਚ ਵੀ ਕੰਪਲੇਂਟ ਕਰ ਰਹੇ ਹਾਂ, ਪੁਲਿਸ ਵੀ ਕੋਈ ਸਾਡਾ ਸਾਥ ਨਹੀਂ ਦੇ ਰਹੀ ਹੈ, ਤਾਂ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਸਾਡਾ
ਕੀ ਉਮੀਦ ਕਰਦੇ ਹੋ ਭਾਈ bhana sidhu ਦੇ ਕੋਲ ਆਏ ਹੋ ਤੁਸੀਂ?
ਸਾਡੇ ਪੈਸੇ ਮੁੜਵਾ ਦਿਓ ਪਲੀਜ਼ ਵੀਰੇ, ਸਾਡੇ ਪੈਸੇ ਮੁੜਵਾ ਦਿਓ। ਅਸੀਂ ਬਹੁਤ ਔਖੀ ਕਰਕੇ ਦੇ ਆ, ਸਾਡਾ ਬਾਪ ਵੀ ਨਹੀਂ ਹੈ, ਅਸੀਂ ਤਿੰਨ ਭੈਣ ਭਾਈਆਂ ਨੇ। ਮੇਰਾ ਵੀ ਬਹੁਤ ਔਖਾ ਚੱਲ ਰਿਹਾ, ਮੈਂ ਦਿਹਾੜੀਆਂ ਲਾ ਲਾ ਕੇ ਕਰਦੀ ਪਈ ਹਾਂ। ਮੇਰੀ ਮਾਂ ਮੰਜੇ ਤੇ ਬਿਮਾਰ ਪਈ ਹੈ।
ਕੀ ਕੰਮ ਕਰਦੇ ਹੋ ਤੁਸੀਂ ਮੈਮ?
ਮੈਂ ਦਿਹਾੜੀਆਂ ਲਾਉਂਦੀ ਹਾਂ, ਕਾਲ ਸੈਂਟਰ ਤੇ ਕੰਮ ਕਰਦੀ ਹਾਂ ਆਪਣਾ। ਤੇ ਇਹ ਮੈਡਮ ਹੈ, ਇਹਨੇ ਫੋਨ ਨਹੀਂ ਚੱਕਿਆ ਸਾਡਾ।
ਇਹ ਮੈਡਮ ਹੈ ਕੌਣ, ਕੀ ਨਾਮ ਕੀ ਹੈ ਇਹਦਾ?
ਇਹਦਾ ਮਿਨੀ ਗੁਪਤਾ ਨਾਮ ਹੈ। ਇਹਦੇ ਇਹਦੇ ਨਾਲ ਦਾ ਇੱਕ ਹੋਰ ਇਹਦਾ ਫਿਆਂਸੇ ਵੀ ਹੈ ਮਨਕਰਨ, ਉਹ ਵੀ ਫੋਨ ਨਹੀਂ ਚੱਕਦਾ। ਇਹ ਵੀ ਹੈ, ਇੱਕ ਕਮਲ ਨਾਮ ਦਾ ਇਨਸਾਨ ਹੈ। ਇਹ ਮਨ ਇਹ ਹੈ mini mini Gupta, dream to will consultant ਕਰਕੇ ਇਹਨਾਂ ਨੇ ਪੈਂਤੀ ਚ ਆਫਿਸ ਹੈ ਇਹਨਾਂ ਦਾ। ਅਸੀਂ ਨਵੇਂ ਗਰੋਂ ਤੋਂ ਆਏ ਹਾਂ ਵੀਰੇ, ਸਾਡਾ ਪਲੀਜ਼ ਪੈਸੇ ਵਾਪਸ ਕਰਾ ਦਿਓ, ਸਾਡੇ ਬਹੁਤ ਔਖੀ ਹੋ ਰਿਹਾ ਹੈ।
ਕੰਪਲੇਂਟ ਕਿੱਥੇ ਕਿੱਥੇ ਦਿੱਤੀ ਤੁਸੀਂ ਹੁਣ ਤੱਕ ਇਹਨਾਂ ਦੀ?
ਅਸੀਂ ਹਲੇ ਐਫ ਆਰ ਆਈ ਕਰਨੀ ਹੈ, ਸੈਕਟਰ ਚੌਂਤੀ ਹੈ, ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹਲੇ ਤੱਕ।
ਮੇਰੇ ਨਾਲ ਹੋਰ ਵੀ ਬਾਪੂ ਜੀ ਜੁੜ ਚੁੱਕੇ ਆ। ਕੀ ਮ- ਕੀ ਠੱਗੀ ਹੋਈ ਹੈ ਬਾਪੂ ਜੀ ਤੁਹਾਡੇ ਨਾਲ? ਕੀ ਕਹਿ ਕੇ ਤੁਹਾਡੇ ਤੋਂ ਪੈਸੇ ਲਏ ਸੀਗੇ ਤੇ ਅੱਜ ਇੱਥੇ ਭਾ- ਭਾਈ bhana sidhu ਜੀ ਦੇ ਕੋਲ ਤੁਸੀਂ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਹਾਂਜੀ, ਸਾਹਨੇਵਾਲ ਦਾ ਜੀ ਕਮਲਜੀਤ ਸਿੰਘ ਏਜੰਟ ਆ ਜੋ, ਉਹਦੇ ਨਾਲ ਬਾਈ ਸੰਨ ਤੋਂ ਬਾਈ ਸੰਨ ਤੋਂ ਹੀ ਸਾਡੇ ਦੋ ਬੱਚਿਆਂ ਦੇ ਕੇਸ ਲਾਏ ਸੀਗੇ। ਉਹਨੇ ਪੈਸੇ ਲੈ ਲਏ ਜੀ, ਕੇਸ ਸਾਨੂੰ ਚੜਾਇਆ ਨਹੀਂ, ਬੱਚਿਆਂ ਨੂੰ ਚੜਾਇਆ ਨਹੀਂਗਾ ਬਾਹਰ। ਆਪ ਉਹਨੇ ਪੂਰੇ ਜਿੰਨੇ ਵੀ ਆ ਕਸਟਮਰ ਆ ਸਾਰਿਆਂ ਦਾ ਘੱਟੋ ਘੱਟ ਦੋ ਤਿੰਨ ਪੰਜ ਛੇ ਕਰੋੜ ਰੁਪਈਆ ਲੈ ਕੇ ਆਸਟ੍ਰੇਲੀਆ ਆਪਦੇ ਬੇ- ਬੇਟੇ ਕੋਲੇ ਭੱਜ ਗਿਆ ਜੀ। ਇੱਥੇ ਉਹਦੀ ਪ੍ਰਾਪਰਟੀ ਪਈ ਆ, ਪਲਾਟ ਆ, ਮਕਾਨ ਆ, ਹੋਟਲ ਆ, ਗੱਡੀਆਂ ਖੜੀਆਂ, ਫੋਰਚੂਨਰ, ਸਵੈਟਾਂ ਖੜੀਆਂ ਨੇ, ਹੋਰ ਬਹੁਤ ਗੱਡੀਆਂ ਖੜੀਆਂ ਨੇ ਤੇ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਭਾਨੇ ਸਿੱਧੂ ਕੋਲੇ ਪਹੁੰਚੇ ਆ ਜੀ। ਆਹ ਦੇਖ ਲਓ ਜੀ, ਇਹ ਬੰਦਾ ਹੁਣ ਆਸਟ੍ਰੇਲੀਆ ਤੋਂ ਆ ਨਹੀਂ ਰਿਹਾ, ਆਪਦੇ ਬੇਟੇ ਕੋਲੇ ਆ, ਸਾਰਾ ਪੰਜ ਸੱਤ ਕਰੋੜ ਲੈ ਕੇ ਭੱਜ ਗਿਆ ਜੀ।
ਤੁਹਾਡੇ ਕਿੰਨੇ ਪੈਸੇ ਲੈ ਕੇ ਅ, ਚਲੇ ਗਏ ਇਹ?
ਮੇਰੇ ਜੀ ਆਪਣੇ ਦੋ ਬੱਚਿਆਂ ਦੇ ਸੀਗੇ ਚਾਲੀ ਲੱਖ ਰੁਪਈਆ ਜੀ।
ਕਿੱਥੇ ਭੇਜਣਾ ਸੀਗਾ ਚਾਲੀ ਲੱਖ ਰੁਪਏ ਦੇ ਵਿੱਚ?
ਇਹ ਯੂਕੇ ਦਾ ਭੇ- ਭੇਜ ਰਹੇ ਸੀ, ਯੂਕੇ ਲਾ। ਹਾਂਜੀ
ਕੰਮ ਲਵਾਉਣਾ ਸੀਗਾ ਇੱਥੇ ਜਾ ਕੇ ਚਾਲੀ ਲੱਖ ਰੁਪਏ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਤੁਸੀਂ ਇੱਥੇ ਭਾਈ bhana sidhu ਜੀ ਦੇ ਕੋਲ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
bhana sidhu ਨੂੰ ਅਸੀਂ ਇਹਨਾਂ ਨੂੰ ਦੱਸਿਆ ਜੀ ਵੀ ਐਂ ਕਰਕੇ ਸਾਡੀ ਹੈਲਪ ਹੋਣੀ ਚਾਹੀਦੀ ਹੈ, ਕਿਉਂਕਿ ਸਰਕਾਰਾਂ ਤਾਂ ਸਾਡੀ ਕੋਈ ਬਾਂਹ ਨਹੀਂ ਫੜ ਰਹੀਆਂ। ਬਹੁਤ ਪਹੁੰਚ ਗਈਆਂ ਕਿ ਫੇਕ ਇਹਨਾਂ ਨੇ ਚੈੱਕ ਦੇ ਕੇ ਸਾਨੂੰ, ਜਿਹੜੇ ਬੰਦਿਆਂ ਨੇ ਫੇਕ ਚੈੱਕ ਦਿੱਤੇ ਆ ਤੇ ਉਹਨਾਂ 'ਤੇ ਅਸੀਂ ਤਰੀਕਾਂ 'ਤੇ ਤੁਰੇ ਜਾਂਦੇ ਹਾਂ। ਦੱਸੋ ਕੋਈ ਫਾਇਦਾ ਵਾ ਜੀ? ਤਰੀਕਾਂ ਅਸੀਂ ਭੁਗਤੀ ਜਾਂਦੇ ਹਾਂ, ਆਪ ਉਹ ਆਸਟ੍ਰੇਲੀਆ ਬੈਠਾ, ਠੀਕ ਆ ਨਾ, ਕੋਈ ਮਤਲਬ ਨਹੀਂ। ਇਹ ਭਾਨੇ ਸਿੱਧੂ ਨੇ ਬਹੁਤ ਲੋਕਾਂ ਦਾ ਭਲਾ ਕੀਤਾ, ਅਸੀਂ ਵੀ ਇਹਦੇ ਕੋਲ ਪਹੁੰਚੇ ਹਾਂ ਜੀ। ਬਹੁਤ ਵਧੀਆ ਬੰਦਾ ਵਾ, ਠੀਕ ਆ ਜੀ।
ਤੁਸੀਂ ਇਸ ਬੰਦੇ ਨੂੰ ਲੈ ਕੇ ਮੰਗ ਕੀਤੀ ਹੈ, ਕਿਸੇ ਨੂੰ ਸ਼ਿਕਾਇਤ ਕੀਤੀ ਹੈ ਪੁਲਿਸ ਨੂੰ, ਪ੍ਰਸ਼ਾਸਨ ਨੂੰ ਜਾਂ ਕਿਸੇ?
ਹਾਂਜੀ ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਕਿ ਕੋਈ ਕੇਸ ਚੱਲਦੇ ਆ ਜੀ, ਸਾਡੇ ਕੇਸ ਚੱਲਦੇ ਆ ਸਾਰਿਆਂ ਦੇ, ਐਫ ਆਰ ਆਈ ਇਹਨਾਂ ਦੇ ਦਰਜ ਆ ਜੀ। ਬਹੁਤ ਬੰਦੇ ਆ ਜਿਹੜੇ ਇੱਥੇ ਸਾਹਨੇਵਾਲ ਦੇ ਇਹਦੇ ਏਜੰਟ ਤੋਂ ਤੰਗ ਆ।
ਸੰਘਰਸ਼ ਦੇ ਵਿੱਚ ਮਾਨ ਸਾਹਿਬ ਵੀ ਪਹੁੰਚ ਚੁੱਕੇ ਨੇ। ਮਾਨ ਸਾਹਿਬ, ਏਜੰਟਾਂ ਤੋਂ ਸਤਾਏ ਹੋਏ ਲੋਕ ਅੱਜ ਭਾਰੀ ਸੰਖਿਆ ਦੇ ਵਿੱਚ ਤੁਹਾਡੇ ਕੋਲ ਪਹੁੰਚੇ ਨੇ, ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਪਹੁੰਚੇ ਨੇ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਇੱਕ ਲੁੱਟ ਹੈ ਜਿਹੜੀ ਸ਼ਰੇਆਮ ਹੋ ਰਹੀ ਹੈ ਔਰ ਪ੍ਰਸ਼ਾਸਨ ਨੇ, ਅਧਿਕਾਰੀਆਂ ਨੇ ਅੱਖਾਂ ਬੰਦ ਕੀਤੀਆਂ ਹੋਈਆਂ। ਆਹ ਮਸਲਾ ਹੈ, ਆਹ ਮਸਲਾ ਹੈ।
ਬਹੁਤ ਸਾਰੇ ਲੋਕ ਜਿਹੜੇ ਹੈਗੇ ਸਤਾਏ ਹੋਏ ਆ, ਲੱਖਾਂ ਰੁਪਏ ਖਾ ਗਏ ਏਜੰਟ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ? ਚੰਡੀਗੜ੍ਹ ਦੇ, ਚੰਡੀਗੜ੍ਹ ਇੱਕ ਹਾਈਟੈਕ ਸਿਟੀ ਮੰਨਿਆ ਜਾਂਦਾ, ਉੱਥੇ ਦੇ ਏਜੰਟ ਖਾ ਗਏ, ਕੀ ਪੁ- ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ?
ਦੇਖੋ, ਇਹ 'ਚ ਦੋ ਤਿੰਨ ਗੱਲਾਂ ਨੇ। ਜਿਵੇਂ ਕਿ ਕੋਈ ਵੀ ਕਮਰਸ਼ੀਅਲ ਜਗ੍ਹਾ ਹੁੰਦੀ ਹੈ ਜਿਹੜੀ, ਉਹ ਤਿੰਨ ਸਾਲ ਤੋਂ ਥੱਲੇ ਬਦਲੀ ਨਹੀਂ ਜਾ ਸਕਦੀ। ਤਿੰਨ ਸਾਲ ਲਈ ਉਹ ਜਗ੍ਹਾ ਮਿਲਦੀ ਹੈ, ਤਿੰਨ ਸਾਲ ਤੱਕ ਉਹਨੂੰ ਰੱਖਣਾ ਪਊਗਾ ਔਰ ਫੇਰ ਐਡਵਰਟਾਈਜ਼ ਕਰਨਾ ਪਊਗਾ ਕਿ ਸਾਡਾ ਐਡਰੈਸ ਆ ਚੇਂਜ ਹੋ ਕੇ ਅੱਗੇ ਚਲਿਆ ਗਿਆ। ਜੇ ਤੁਸੀਂ ਉਹ ਨਹੀਂ ਕਰ ਰਹੇ ਤਾਂ ਕਾਨੂੰਨੀ ਜੁਰਮ ਹੈ। ਕੀ ਇਸ ਜੁਰਮ ਨੂੰ ਫੜ ਰਹੀ ਪੁਲਿਸ? ਕੀ ਇਹ ਵਰਬਲ ਜਿਹੜਾ ਗੁਨਾਹ ਹੋ ਰਿਹਾ ਧੋਖੇ ਦੀਆਂ ਗੱਲਾਂ ਨਾਲ, ਕੀ ਉਹਨੂੰ ਫੜ ਰਹੀ ਹੈ? ਜੇ ਨਹੀਂ ਫੜ ਰਹੀ ਤਾਂ ਇਹਦਾ ਦੋਸ਼ੀ ਕੌਣ ਹੈ?
ਪ੍ਰਸ਼ਾਸਨ ਹੀ ਹੈ। ਇੱਕ ਆਮ ਬੰਦਾ ਉਹ ਵਕੀਲ ਥੋੜੀ ਹੁੰਦਾ, ਉਹ ਪੁਲਿਸ ਅਧਿਕਾਰੀ ਥੋੜੀ ਹੁੰਦਾ, ਉਹਨੇ ਉਹ ਕਾਨੂੰਨ ਥੋੜੀ ਪੜ੍ਹਿਆ, ਉਹਨੇ ਇਮੀਗ੍ਰੇਸ਼ਨ ਵਾਲਾ ਐਕਟ ਥੋੜੀ ਪੜ੍ਹਿਆ। ਜੇ ਨਹੀਂ ਫੜਿਆ, ਇਹਨਾਂ ਨੇ ਫੜਿਆ, ਇਹ ਕੋਈ ਕਾਰਵਾਈ ਕਿਉਂ ਨਹੀਂ ਕਰਦੇ? ਇਹਨਾਂ ਨੂੰ ਤਾਂ ਬਦਲਾਵ ਲਈ ਲਿਆਂਦਾ ਸੀ, ਇਹ ਬਦਲਾਵ ਹੈ।
ਕਿਸੇ ਸਾਰਿਆਂ ਦੀ ਖੂਨ ਪਸੀਨੇ ਦੀ ਕਮਾਈ, ਕਿਸੇ ਨੇ ਕਰਜ਼ਾ ਲੈ ਕੇ ਪੈਸੇ ਦਿੱਤੇ ਏਜੰਟਾਂ ਨੂੰ, ਕਿਸੇ ਨੇ ਜ਼ਮੀਨ ਵੇਚ ਕੇ ਪੈਸੇ ਦਿੱਤਾ, ਜਾਂ ਕਿਸੇ ਦਾ ਮਾਂ ਪਿਓ ਹੈ ਨਹੀਂ, ਬੜੇ ਔਖੇ ਪੈਸੇ ਜਿਹੜੇ ਏਜੰਟਾਂ ਨੂੰ ਦਿੱਤੇ ਹੈਗੇ ਆ, ਉਹਨਾਂ ਦਾ ਪੈਸੇ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ। ਕੀ ਸੰਘਰਸ਼ ਕਰੋਗੇ ਮਾਨ ਸਾਹਿਬ ਤੁਸੀਂ?
ਹੁਣ ਦੇਖੋ ਇਹਨਾਂ ਦੀ ਠੱਗੀ ਦਾ ਆਲਮ ਦੇਖੋ, ਜਿਨ੍ਹਾਂ ਵਿਰੁੱਧ ਲੁੱਟ ਕੀਤੀ ਗਈ ਹੈ ਉਹ ਵਿਚਾਰੇ, ਉਹਨਾਂ ਦੀਆਂ ਅੱਡੋ ਅੱਡ ਰਿਪੋਰਟਾਂ ਨੇ, ਉਹਨਾਂ ਨੂੰ ਇੱਕ ਐਫ ਆਈ ਆਰ 'ਚ ਇਨਕਲੂਡ ਕਰ ਦਿੰਦੇ ਨੇ। ਇਹ ਕਦੇ ਵੀ ਨਹੀਂ ਹੋਣਾ ਚਾਹੀਦਾ ਤਾਂ ਜੋ ਉਹਨਾਂ ਨੂੰ ਜ਼ਮਾਨਤ ਮਿਲ ਜੇ। ਆਹ ਚਿੱਟ ਫੰਡ ਦਾ ਘੁਟਾਲਾ ਸੀ, ਸਾਰਿਆਂ ਦੀਆਂ ਐਫ ਆਈ ਆਰ ਅੱਡ ਅੱਡ ਸੀ ਨਾ, ਤਾਂ ਜੋ ਇਹਨਾਂ ਨੂੰ ਜ਼ਮਾਨਤ ਨਾ ਮਿਲੇ, ਅੰਦਰ ਰਹਿਣ। ਇਹਨਾਂ ਨੂੰ ਬਚਾਉਣ ਲਈ ਕਲੱਬ ਕਰ ਦਿੰਦੇ ਨੇ। ਇਹ ਗਲਤ ਹੈ, ਇਹ ਕਾਨੂੰਨੀ ਲੈਵਲ ਤੇ ਗਲਤ ਹੈ। ਕੀ ਇਸ ਬਾਰੇ ਗੱਲ ਕਰਨਗੇ ਐਸ ਐਸ ਪੀ ਸਾਰੇ ਜ਼ਿਲ੍ਹਿਆਂ ਦੇ? ਇਹ ਹੋ ਰਿਹਾ ਕਿ ਨਹੀਂ ਹੋ ਰਿਹਾ? ਤੇ ਸਾਡੇ ਚੀਫ ਐਗਜ਼ੀਕਿਊਟਿਵ ਮੁੱਖ ਮੰਤਰੀ ਸਾਹਿਬ ਜਾਂ ਡੀ ਜੀ ਪੀ ਸਾਹਿਬ ਇਹਦੇ ਤੇ ਗੌਰ ਕਰਨਗੇ? ਆ ਦੋ ਗੱਲਾਂ ਤਾਂ ਮੈਂ ਹੀ ਬੋਲਤੀਆਂ ਜੋ ਗੈਰ ਕਾਨੂੰਨੀ ਨੇ, ਹੋਰ ਵੀ ਬੇਇੰਤਹਾ ਨੇ। ਕੀ ਇਹਨਾਂ ਦਾ ਕੰਟਰੈਕਟ ਚੈੱਕ ਕੀਤਾ ਜਾਂਦਾ ਹੈ? ਇੱਕ ਬੰਦਾ ਜਿਹੜਾ ਕਿ ਭੋਲਾ ਹੈ, ਉਹ ਕਹਿ ਰਿਹਾ ਮੈਂ ਬਾਹਰ ਜਾਣਾ ਕਿਸੇ ਵੀ ਕੀਮਤ ਤੇ, ਜਦ ਕਿ ਗਲਤ ਹੈ, ਅਸੀਂ ਨਹੀਂ ਮੰਨ ਰਹੇ ਉਹ ਜਾਣਾ ਚਾਹੀਦਾ। ਪਰ ਜੇ ਉਹਦੇ ਨਾਲ ਕੋਈ ਠੱਗੀ ਕਰ ਰਿਹਾ ਹੈ, ਜੇ ਉਹਦੇ ਨਾਲ ਕੋਈ ਝੂਠ ਬੋਲ ਕੇ ਠੱਗੀ ਕਰ ਰਿਹਾ, ਸ਼ਾਤਰ ਹੈ, ਕਮੀਨਾ ਹੈ, ਇਹ ਪੁਲਿਸ ਕੀ ਕਰ ਰਹੀ ਹੈ? ਚਾਰ ਸੌ ਵੀਹ ਦੀ ਧਾਰਾ ਕਿਉਂ ਬਣਾਈ ਗਈ ਹੈ? ਇਸੇ ਲਈ ਨਾ ਕਿ ਕੋਈ ਸ਼ਾਤਰ ਬੰਦਾ ਠੱਗੀ ਮਾਰ ਜੇ ਤਾਂ। ਇਹਦੇ ਤੇ ਕੰਮ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਕੀ ਕਰ ਰਹੇ ਹਾਂ? ਅਮੈਂਡਮੈਂਟ ਲਈ ਚਾਰ ਪੰਜ ਮੇਜਰ ਮੁੱਦੇ ਲਿਖ ਕੇ ਦੇਵਾਂਗੇ, ਫਿਰ ਦੋ ਦਿਨਾਂ 'ਚ ਉਹਦੀ ਡਿਟੇਲ ਲਿਖ ਕੇ ਦੇਵਾਂਗੇ, ਫਿਰ ਰਿਟ ਵੀ ਦਾਇਰ ਕਰਾਂਗੇ ਤੇ ਨਾਲ ਨਾਲ ਗਵਰਨਮੈਂਟ ਨੂੰ ਵੀ ਕਵਾਂਗੇ ਜਾਂ ਤਾਂ ਅਮੈਂਡ ਕਰ ਲਓ ਜਾਂ ਫਿਰ ਤੁਸੀਂ ਜਾਓਗੇ।
ਸੀਐਮ ਸਾਹਿਬ ਦੀ ਗੱਲ ਕੀਤੀ ਹੈ, ਉਹ ਕਹਿੰਦੇ ਰੰਗਲਾ ਪੰਜਾਬ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਕਿਵੇਂ ਦੇਖਦੇ ਹੋ ਪੰਜਾਬ ਨੂੰ ਰੰਗਲਾ ਪੰਜਾਬ?
ਜਦੋਂ ਕਿਤੇ ਅੱਗੇ ਤੋਂ ਤੁਹਾਨੂੰ ਕਹਿਣ ਨਾ, ਉਹਨਾਂ ਨੂੰ ਕਹੋ ਬੰਦਿਓ ਰੱਬ ਦਿਓ, ਦੱਸ ਤਾਂ ਦਿਓ ਰੰਗਲਾ ਕਿਵੇਂ? ਜਦੋਂ ਬੇਇਨਸਾਫੀਆਂ ਰੁਕਣਗੀਆਂ ਰੰਗਲਾ ਤਾਂ ਤਾਂ ਬਣੂ। ਜੇ ਰੰਗਲਾ ਕਹਿਣ ਨਾਲ ਬਣ ਜੂ ਜਾਂ ਪੈਗ ਲਾਉਣ ਨਾਲ ਬਣ ਜੂ, ਕਿਵੇਂ ਰੰਗਲਾ ਬਣੂਗਾ? ਉਹ ਵੀ ਤਾਂ ਪੁੱਛ ਲਿਓ। ਜੇ ਆ ਬੇਈਮਾਨੀਆਂ ਜੋ ਅਕਾਲੀਆਂ ਵੇਲੇ, ਬੀਜੇਪੀ ਵੇਲੇ ਤੇ ਕਾਂਗਰਸੀਆਂ ਵੇਲੇ ਸੀ, ਉਵੇਂ ਹੀ ਹੁਣ ਹੋ ਰਹੀਆਂ ਨੇ, ਤੇ ਰੰਗਲਾ ਕਿਵੇਂ ਬਣਿਆ? ਬਦਲਾਵ ਕਿਵੇਂ ਆਇਆ?
ਸਰਕਾਰਾਂ ਦੀ ਵੀ ਤੁਸੀਂ ਗੱਲ ਕਰੀਏ, ਉਹਨਾਂ ਨੇ ਪੁਰਾਣੀ ਸਰਕਾਰਾਂ ਨੇ ਕਿਹਾ ਕੁਝ ਨਹੀਂ ਕੀਤਾ, ਅਸੀਂ ਤਾਂ ਪੰਜਾਬ ਦਾ ਯੁੱਧ ਨਸ਼ਾ ਵਿਰੁੱਧ ਵਰਗੀ ਮੁਹਿੰਮ, ਵੱਡੀ ਮੁਹਿੰਮਾਂ ਚਲਾਈ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ 'ਚ ਕੋਈ ਕਸਰ ਨਹੀਂ ਛੱਡੀ। ਕਿਵੇਂ ਰੰਗਲਾ ਪੰਜਾਬ?
ਹੁਣ ਮੈਂ ਉਹੀ ਤਾਂ ਕਹਿ ਰਿਹਾ ਕਿ ਰੰਗਲਾ ਬਣ ਗਿਆ? ਕੀ ਬਣ ਗਿਆ ਰੰਗਲਾ? ਉਹੀ ਪੁਰਾਣੇ ਸੀ। ਕੀ ਕੈਲੀਫੋਰਨੀਆ ਬਣ ਗਿਆ? ਕੀ ਨਸ਼ੇ ਖਤਮ ਹੋ ਗਏ? ਅਮਰਿੰਦਰ ਸਿੰਘ ਨੇ ਕਿਹਾ ਸੀ, ਬੀਬੀ ਇੰਦਰਾ ਨੇ ਕਿਹਾ ਗਰੀਬੀ ਹਟ ਗਈ। ਇਹ ਧੋਖੇ ਨੇ, ਮੈਂ ਸਾਰਿਆਂ ਨੂੰ ਇੱਕ ਵਾਰੀ ਨਹੀਂ ਹਜ਼ਾਰ ਵਾਰ ਕਹਿ ਚੁੱਕਿਆ ਕਿ ਤੁਸੀਂ ਮੁੱਦਿਆਂ ਦੀ ਰਾਜਨੀਤੀ ਤੇ ਆਓ, ਮੁੱਦੇ ਜਿਹਦੇ ਚ ਆ ਇਮੀਗ੍ਰੇਸ਼ਨ ਵੀ ਹੋਊਗੀ ਕਿ ਇਹਦੇ ਲੂਪਹੋਲ ਕਵਰ ਹੋਣ, ਜੇ ਕੋਈ ਠੱਗੀ ਨਾ ਮਾਰ ਸਕੇ। ਰੌਲਾ ਪਾਉਣ ਨਾਲ ਕੁਝ ਨਹੀਂ ਹੋਣਾ, ਸਾਨੂੰ ਉਹ ਮੁੱਦਿਆਂ ਦੀ ਰਾਜਨੀਤੀ ਤੇ ਆਉਣਾ ਪੈਣਾ। ਜਿਹਨੂੰ ਮਰਜ਼ੀ ਚੁਣ ਲਓ, ਪਰ ਮੁੱਦਿਆਂ ਤੇ ਚੁਣੋ। ਆਹ ਮਸਲਾ ਹੈ।
ਅੱਜ ਦੇ ਸੰਘਰਸ਼ ਨੂੰ ਕਿਵੇਂ ਦੇਖਦੇ ਹੋ? ਬਹੁਤ ਲੱਖਾਂ ਕਰੋੜਾਂ ਰੁਪਏ ਲੋਕਾਂ ਨੇ ਬਰਬਾਦ ਕਰਤਾ ਆਪਣਾ ਏਜੰਟਾਂ ਦੇ ਚੱਕਰਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸ਼ੇਰਾ ਲੱਖ ਕਰੋੜ ਨਹੀਂ, ਕਰੋੜਾਂ ਅਰਬਾਂ ਕਹੋ। ਆ ਇੱਥੇ ਮੁੰਡਾ ਖੜਾ ਸੀ ਪੰਦਰਾਂ ਕਰੋੜ ਬੋਲ ਰਿਹਾ ਸੀ, ਇੱਥੇ ਖੜਾ ਸੀ ਵੀਹ ਕਰੋੜ ਬੋਲ ਰਿਹਾ ਸੀ, ਹਨਾ? ਇਹ ਕਿੰਨੇ ਕਿੰਨੇ ਬੋਲ ਚੁੱਕੇ ਨੇ। ਆਹ ਵਿਚਾਰਾ ਚੱਕੀ ਫਿਰਦਾ ਆ ਕਹਿ ਰਿਹਾ, ਕਿੰਨੇ ਬੰਦੇ ਨੇ ਇਹ ਪਤਾ ਹੁਣ ਕਿਉਂ ਬੋਲ ਰਹੇ ਨੇ ਕਿ ਸਾਡੀ ਸੁਣਨੀ ਨਹੀਂ ਕਿਸੇ ਨੇ, ਹੁਣ ਬੋਲ ਲਓ ਜੋ ਬੋਲੀਦਾ। ਇਹ ਚੀਜ਼ਾਂ ਸਾਡੇ ਮੁੱਖ ਮੰਤਰੀ ਸਾਹਿਬ ਨਹੀਂ ਵੇਖ ਰਹੇ, ਸਾਡੇ ਡੀਜੀਪੀ ਨਹੀਂ ਵੇਖ ਰਹੇ। ਜੇ ਵੇਖ ਰਹੇ ਹੈ ਤਾਂ ਉਹ ਦੱਸ ਦੇਣ ਉਹ ਕਰ ਕੀ ਰਹੇ ਨੇ, ਕਰ ਕੀ ਰਹੇ ਨੇ ਉਹ ਦੱਸ ਦੇਣ। ਤੇ ਜੇ ਨਹੀਂ ਕਰਨਗੇ, ਜਿਵੇਂ ਪਹਿਲੇ ਗਏ ਆ ਤੁਸੀਂ ਵੀ ਜਾਓਗੇ, ਔਰ ਜਿਹੜੇ ਨਵੇਂ ਆਉਣਗੇ ਉਹ ਮੁੱਦਿਆਂ ਦੇ ਉੱਤੇ ਆਉਣਗੇ, ਨਹੀਂ ਤਾਂ ਨਹੀਂ ਆਉਣਗੇ।
ਬਹੁਤ ਸਾਰੇ ਨੌਜਵਾਨ ਮਾਨ ਸਾਹਿਬ ਤੁਹਾਨੂੰ ਦੇਖਦੇ ਪਏ ਨੇ, ਬਹੁਤ ਸਾਰੇ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਹਾਲੇ ਵੀ ਹੈਗਾ ਕਿ ਆਪਾਂ ਬਾਹਰ ਜਾ ਕੇ ਇਹ ਕਰਾਂਗੇ, ਉਹ ਕਰਾਂਗੇ। ਨੌਜਵਾਨਾਂ ਨੂੰ ਕੀ ਸੁਨੇਹਾ ਲੈਣਾ ਚਾਹੋਗੇ?
ਓਏ ਪੰਜਾਬ ਦੀ ਧਰਤੀ ਅਜਿਹੀ ਧਰਤੀ ਸੀ ਜਿੱਥੇ ਦੁਨੀਆ ਆਈ ਸੀ। ਇੰਨੀ ਪੱਧਰ ਧਰਤੀ ਦੁਨੀਆ 'ਚ ਹੈ ਨਹੀਂ, ਮੈਂ ਦੁਨੀਆ ਵੇਖੀ ਹੈ। ਆਸਟ੍ਰੇਲੀਆ 'ਚ ਭੱਜੇ ਜਾਂਦੇ, ਉੱਥੇ ਥੱਲੇ ਪਾਣੀ ਹੈ ਨਹੀਂ, ਗੱਡੀ ਧੋਲੋ ਕੇਸ ਹੋ ਜਾਂਦਾ ਹੈ। ਕੈਨੇਡਾ 'ਚ ਛੇ ਮਹੀਨੇ ਜ਼ਿੰਦਗੀ ਦੁੱਬਰ ਹੈ, ਇੰਨੀ ਠੰਡ ਹੈ। ਓਏ ਆਹ ਬਹੁਤ ਵਧੀਆ ਧਰਤੀ ਹੈ। ਤੇ ਜੇ ਸਾਡੇ ਪ੍ਰਸ਼ਾਸਨ ਵਾਲੇ ਗਲਤ ਨੇ ਤਾਂ ਪ੍ਰਸ਼ਾਸਨ ਵਾਲਿਆਂ ਨੂੰ ਨਿਯੁਕਤ ਕੌਣ ਕਰਦਾ? ਸਰਕਾਰ। ਤੇ ਸਰਕਾਰ ਕਿਹਨੇ ਚੁਣੀ ਆ? ਆਪਾਂ। ਤੇ ਆਪਾਂ ਬਿਹਤਰ ਸਰਕਾਰ ਨਹੀਂ ਚੁਣ ਸਕਦੇ? ਹੁਣ ਤੁਸੀਂ ਕਹੋਗੇ ਜੀ ਚੁਣੀ ਸੀ ਉਹਨਾਂ ਨੇ, ਨਹੀਂ, ਨਾਅਰਿਆਂ ਤੇ ਚੁਣੀ ਸੀ, ਮੁੱਦਿਆਂ ਤੇ ਚੁਣੋ। ਮੁੱਦੇ ਦਾ ਮਤਲਬ ਕੀ ਹੈ? ਪੈਂਤੀ ਮੁੱਦੇ ਹੋਣਗੇ ਘੱਟੋ ਅਰਾਊਂਡ ਪੈਂਤੀ, ਉਹਨਾਂ ਦੀ ਡਿਟੇਲ ਲਵੋ ਜਿਹਦੇ ਚ ਇਮੀਗ੍ਰੇਸ਼ਨ ਵੀ ਹੋਊਗੀ। ਡਿਟੇਲ ਕਹੋ ਕਿ ਆ ਕਰੂੰਗੇ ਔਰ ਕਿੰਨੇ ਕਿੰਨੇ ਚਿਰ ਚ ਕਰੂੰਗੇ, ਫਿਰ ਚੁਣੋ। ਨਾ ਬਦਲ ਗਿਆ ਤਾਂ ਕਹਿ ਦਿਓ ਜੀ।
ਕਿ ਹਨੀ ਸੇਠੀ ਭਾਜੀ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਭਾਜੀ, ਏਜੰਟ ਤੋਂ ਸਤਾਏ ਹੋਏ ਲੋਕਾਂ ਦੇ ਸਮਰਥਨ ਦੇ ਵਿੱਚ ਤੁਸੀਂ ਆਏ ਹੋ, ਬਹੁਤ ਲੋਕਾਂ ਦੇ ਅੱਖਾਂ ਦੇ ਹੰਝੂ ਹੈ, ਕਿਵੇਂ ਦੇਖਦੇ ਹੋ?
ਤੁਸੀਂ ਦੇਖਿਆ ਹੀ ਉੱਥੇ ਕਿੰਨੇ ਬੰਦੇ ਬੈਠੇ ਸੀਗੇ, ਹਜੇ ਤਾਂ ਉਹ ਨੇ ਜਿਹੜੇ ਇਹਨਾਂ ਕੋਲ ਕੇਸ ਹੈਗੇ ਨੇ। ਸੋ ਪਤਾ ਨਹੀਂ ਸਰਕਾਰ ਕਿਸ ਹਿਸਾਬ ਨਾਲ ਉਹਨਾਂ ਨੂੰ ਢਿੱਲਾ ਕਾਰਵਾਈ ਕਰਦੀ ਪਈ ਹੈ। ਅੱਜ ਪ੍ਰਸ਼ਾਸਨ ਨੇ ਹੁਣ ਵਾਅਦਾ ਦਿੱਤਾ। ਬਾਕੀ ਬਾਈ ਆਪਾਂ bhana sidhu ਕਰਕੇ ਆਏ ਆ, bhana sidhu ਦੇ ਨਾਲ ਆ। ਉਹਨੂੰ ਕੋਈ ਇਹ ਚੀਜ਼ਾਂ 'ਚੋਂ ਲਾਲਚ ਹੈ ਨਹੀਂ, ਉਹਨੂੰ ਕੋਈ ਸ਼ੋਹਰਤ ਦੀ ਕਮੀ ਨਹੀਂ, ਕੋਈ ਪੈਸੇ ਦੀ ਕਮੀ ਨਹੀਂ ਹੈਗੀ। ਉਹ ਲੋਕਾਂ ਦੇ ਨਾਲ ਖੜਾ। ਅਸੀਂ ਵੀ ਜੇ ਪੰਜਾਬ ਦੇ ਚਾਰ ਬੰਦੇ ਨੇ ਸਾਨੂੰ ਬਣਾਇਆ, ਜਾਣਦੇ ਆ, ਵਪਾਰ ਹੈ, ਕੰਮ ਹੈ, ਤਾਂ ਅਸੀਂ ਉਹਨਾਂ ਨਾਲ ਖੜੇ ਹਾਂ। ਜਿੱਥੇ ਵੀ ਬਾਈ ਕੋ
ਜਿਹੜਾ ਸਾਡਾ ਮੇਨ ਕਾਰਨ ਆਣ, ਉਹ ਅਸੀਂ ਭਾਨੇ ਬਾਈ ਕਰਕੇ ਆਏ ਆ।
ਭਾਨੇ ਕਰਕੇ ਆਏ ਆ, ਭਾਨੇ ਕਰਕੇ ਹੀ ਕਾਫਲਾ ਲੈ ਕੇ ਆਏ ਆ ਵੱਡਾ। ਜਿੱਥੇ ਬਾਈ ਕਹਿ ਦੂਗਾ ਉੱਥੇ ਅਸੀਂ ਪਹੁੰਚਿਆ ਕਰਾਂਗੇ।
ਲੋਕਾਂ ਦੇ ਦੁੱਖ ਸੁਣਦਾ, ਉਹਨੇ ਕਿਹੜਾ ਕੋਈ ਆਪਣੀ ਪ੍ਰਾਪਰਟੀ ਬਣਾਉਣੀ ਆ। ਹਰੇਕ ਵੀਰਵਾਰ ਕਿਸੇ ਦੀ ਗੱਲ ਸੁਣਨੀ ਸੌਖੀ ਨਹੀਂ ਗੱਲ ਹੁੰਦੀ ਹੈਗੀ, ਹਨਾ। ਆਪਾਂ ਨੂੰ ਚਾਰ ਬੰਦੇ ਮਿਲਣ ਆ ਜਾਣ, ਆਪਾਂ ਨੂੰ ਉਹ ਮੁਸ਼ਕਿਲ ਹੋ ਜਾਂਦੀ। ਉਹ ਤਾਂ ਪੂਰਾ ਘਰੇ ਬਾਈ ਦੇ ਔਰ ਦਿਲੋਂ ਵੀ ਐਵੇਂ ਦਾ, ਅਸੀਂ ਪਰਸਨਲੀ ਗੱਲ ਕਰਦੇ ਆ ਨਾ, ਇੱਕ ਲੋਕਾਂ ਦੀ ਗੱਲ, ਉਹ ਦਿਲੋਂ ਵੀ ਆਹੀ ਕੁਛ ਆ ਉਹਦਾ, ਐਵੇਂ ਚੱਲਦਾ ਉਹ।
ਅੱਜ ਬਹੁਤ ਲੋਕਾਂ ਦੇ ਅੱਖਾਂ ਦੇ ਵਿੱਚ ਅੰਜੂ।
ਆਹ ਦੇਖੋ ਹੁਣ ਆਹ ਕਿੱਡੀ ਇਹਦੀ ਫੋਟੋ ਲੱਗੀ ਆ, ਹੈਂ, ਇਹਨਾਂ ਨੇ ਆ ਫੋਟੋ ਲਾਈ ਆ, ਆਹ ਲਾਈ ਆ, ਇਹ ਕਿੰਨੀ ਦਾੜੀ ਰੱਖੀ ਆ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਅਸੀਂ ਵਪਾਰ ਨਹੀਂ ਕਰਦੇ ਜਾਂ ਅਸੀਂ ਪੰਜਾਬ ਚੋਂ ਪੈਸਾ ਨਹੀਂ ਕਮਾਇਆ? ਉਹ ਆਂਟੀ ਦੇ ਲਾ ਉਹਨਾਂ ਦਾ ਹਾਲ, ਚੁੰਨੀ ਲਈ ਫਿਰਦੇ ਨੇ। ਅਸੀਂ ਅਸੀਂ ਵੀ ਪੰਜਾਬ 'ਚ ਵਪਾਰ ਕਰਦੇ ਹਾਂ, ਮੁੰਡੇ ਦੇ ਤਿੰਨ ਸਟੋਰ ਨੇ ਇਹਦੇ ਆਪਣੇ ਵੀ, ਮਹਾਰਾਜ ਦੀ ਕਿਰਪਾ ਨਾਲ ਉਰੋਂ ਹੀ ਕਮਾਏ ਪੈਸੇ, ਸਹੀ ਤਰੀਕੇ ਨਾਲ ਵੀ ਤਾਂ ਕਮਾਏ ਜਾ ਸਕਦੇ ਨੇ। ਇਹਨਾਂ ਨੂੰ ਪਤਾ ਵੀ ਕੋਈ ਕਾਰਵਾਈ ਹੋਣੀ ਨਹੀਂ, ਜੋ ਮਰਜ਼ੀ ਕਰਦੇ ਫਿਰੀ ਜਾਈਏ। ਸੋ ਤੁਸੀਂ ਇਹਨਾਂ ਦਾ ਵਰਜ਼ਨ ਲਓ, ਹਨਾ, ਤੇ ਸਾਡਾ ਸਪੋਰਟ ਕਰੋ ਸਾਰੇ ਭਰਾ।
ਬਹੁਤ ਔਖਾ ਲੱਗਦਾ ਭਾਜੀ, ਕਈ ਲੱਖਾਂ ਰੁਪਏ ਫਸ ਚੁੱਕੇ ਆ ਲੋਕਾਂ ਦੇ।
ਅੱਜ ਕੱਲ੍ਹ ਪੰਜਾਹ ਹਜ਼ਾਰ ਦਾ ਬੜਾ ਔਖਾ ਹੁੰਦਾ, ਤਾਂ ਕਈ ਲੱਖ ਫਸਾਈ ਬੈਠੇ ਹੋਣੇ ਆ, ਕਿੰਨੇ ਐਵੇਂ ਦੇ ਕੇਸ ਆ। ਹੁਣ ਅਸੀਂ ਸੋਲਾਂ ਸੋਲਾਂ ਲੱਖ ਮਾਤਾ ਕਹਿੰਦੇ, ਹੁਣ ਅਸੀਂ ਆਪਣੇ ਏਰੀਆ ਦੀ ਜ਼ਿੰਮੇਵਾਰੀ ਲਵਾਂਗੇ, ਕਿਸੇ ਨੂੰ ਚੰਗੇ ਲੱਗੀਏ ਕਿਸੇ ਨੂੰ ਮਾੜੇ ਲੱਗੀਏ ਤਾਂ ਹੁਣ ਉਹਦੀ ਸੋਚ ਆ, ਪਰ ਅਸੀਂ ਜਿੰਨੇ ਕੁ ਜੋਗੇ ਹੈਗੇ ਆ, ਜਿੰਨਾ ਕੁ ਏਰੀਆ ਸਾਨੂੰ, ਜੇ ਭਾਨੇ ਦੀ ਗੱਲ ਤੇ ਇਹ ਫੁੱਲ ਚੜਾ ਦੇਣ ਵੀ ਹਰੇਕ ਬੰਦਾ ਆਪਣਾ ਆਪਣਾ ਏਰੀਆ ਸਾਂਭਣ ਲੱਗ ਜਾਵੇ ਨਾ, ਤਾਂ ਫਿਰ ਐਡਾ ਵੱਡਾ ਇਕੱਠ ਕਰਨ ਦੀ ਵੀ ਲੋੜ ਨਹੀਂ ਹੈਗੀ।
ਸੋਲਾਂ ਲੱਖ ਫਸੇ ਹੋਏ ਆ ਉਹਨਾਂ ਦੇ, ਸੋਲਾਂ।
ਭਾਜੀ, ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ, ਤੁਹਾਡੇ ਵੱਲੋਂ ਕੀ ਕੁਝ?
ਜੋ ਬਾਈ ਕਹੂਗਾ ਉਹਦੇ ਨਾਲ ਹੀ ਚੱਲਾਂਗੇ ਅਸੀਂ, ਜਿਵੇਂ ਬਾਈ ਕਹੂਗਾ। ਜਿੱਦਣ ਬਾਈ ਗਲਤ ਹੋਊਗਾ ਉਹਦੇ ਖਿਲਾਫ ਵੀ ਚੱਲਣ ਦੀ ਜ਼ਰੂਰਤ ਰੱਖਦੇ ਹਾਂ, ਅੰਨੇ ਭਗਤ ਨਹੀਂ ਹੈਗੇ ਕਿਸੇ ਦੇ।
ਇੱਕ ਵੱਡਾ ਮਾਫੀਆ ਜਿਹੜਾ ਹੈਗਾ ਚੱਲ ਚੁੱਕਿਆ ਇਹ।
ਸਭ ਨਾਲੋਂ ਵੱਡਾ ਮਾਫੀਆ ਇਹੀ ਹੈ ਬਾਈ। ਹੁਣ ਚਿੱਟੇ ਨਾਲ ਤਾਂ ਇੱਕ ਮੁੰਡਾ ਮਰਦਾ ਤਾਂ ਸਾਰਾ ਪਰਿਵਾਰ ਖਰਾਬ ਹੋਇਆ ਖੜਾ, ਦੇਖ ਲਓ। ਚਿੱਟੇ ਨਾਲ ਤਾਂ ਇੱਕ ਬੰਦੇ ਦਾ ਹੁੰਦਾ, ਉਹ ਵੀ ਚਲੋ ਗਲਤ ਚੀਜ਼ ਆ, ਪਰ ਇਹ ਤਾਂ ਸਾਰਾ ਪਰਿਵਾਰ ਸਫਰ ਕਰ ਰਿਹਾ, ਇੰਨੇ ਪੈਸਿਆਂ ਦਾ ਲਾਸ ਕੌਣ ਝੱਲੂਗਾ? ਸੋ ਸਾਨੂੰ ਤੁਹਾਡੇ ਵਰਗੇ ਪੱਤ ਸਾਨੂੰ ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਤੇ ਬਹੁਤ ਮਾਣ ਹੈ, ਨਾਲ ਚੱਲੋ।
ਭਾਜੀ, ਹੋਰ ਸਵਾਲ ਹੈ ਕਿ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀਗਾ ਕਿ ਭਾਨਾ ਫੇਮ ਵਾਸਤੇ ਜਿਹੜਾ ਹੈਗਾ ਸਾਰਾ ਕੁਝ ਕਰਦਾ, ਕੀ ਕਹਿਣਾ ਚਾਹੋਗੇ?
ਉਹਦਾ ਚੈਨਲ ਦੇਖਿਆ? ਉਹਦਾ ਚੈਨਲ ਦੇਖਿਆ ਤੁਸੀਂ? ਤੁਸੀਂ ਮੈਨੂੰ ਪਤਾ ਲੋਕਾਂ ਦਾ ਸਵਾਲ ਪੁੱਛਦੇ ਪਏ ਹੋ ਵੀ ਉਹਨੂੰ ਕੀ ਫੇਮ ਦੀ ਲੋੜ ਆ। ਕਿਹਨੂੰ ਨਹੀਂ ਪਤਾ ਦੁਨੀਆ ਦੇ ਬੰਦੇ ਨੂੰ, ਜਿਹਨੂੰ ਪੰਜਾਬੀ ਹਿੰਦੀ ਆਂਦੀ ਹੋਵੇ, ਵੀ ਉਹਨੂੰ ਪਤਾ ਨਹੀਂ ਵੀ bhana sidhu ਕੌਣ ਹੈ। ਇਹ ਤਾਂ ਨਿਆਣੇ ਵਾਲੀਆਂ ਗੱਲਾਂ। ਫਿਰ ਤੁਸੀਂ ਆ ਕੇ ਖੜੋ ਉਹਦੇ ਨਾਲ, ਲੱਤਾਂ 'ਚ ਜੁਰਤ ਚਾਹੀਦੀ ਆ। ਹੁਣ ਚੱਕ ਕੇ ਜੇ ਅੰਦਰ ਸਿੱਟ ਲੈਂਦੇ, ਹੁਣ ਜੇ ਗੁਰੂ ਘਰ ਖੜ ਕੇ ਸਹੁੰ ਖਾਧੀ ਹੈ ਵੀ ਜੇ ਪ੍ਰਸ਼ਾਸਨ ਨੇ ਲਾਠੀ ਚਾਰਜ ਕਰਤਾ ਤਾਂ ਨਾਲ ਹੀ ਆ, ਫਿਰ ਖਾਣੀਆਂ ਹੀ ਪੈਣੀਆਂ ਡਾਂਗਾਂ। ਇਹ ਤਾਂ ਫੋਨ ਫੋਨ ਫੜਾ ਤੇ ਹੀ ਭਰਾਵਾ, ਸਭ ਤੋਂ ਬਾਅਦ ਸੱਟ ਵੀ ਮੇਰੀ ਲੱਗਣੀ ਸੀ। ਸੋ
ਆਖਰ ਦੇ ਵਿੱਚ ਨੌਜਵਾਨ ਬਹੁਤ ਸਾਰੇ ਦੇਖ ਰਹੇ, ਕੀ ਸੁਣਾਉਣਾ ਚਾਹੋਗੇ ਜਿਹੜੇ ਬਾਹਰ ਜਾਣ?
ਨੌਜਵਾਨ ਇਹੀ ਆ ਭਾਈ, ਬਾਹਰ ਨਾ ਜਾਓ ਯਾਰ ਬਾਈ ਬਣ ਕੇ। ਹੁਣ ਐਡੇ ਐਡੇ ਬਿਲਡਰ ਨੇ, ਉਹ ਦੇਖੋ ਕਿੰਨੀਆਂ ਕਿੰਨੀਆਂ ਹਨਾ ਪ੍ਰਾਪਰਟੀ ਬਣਦੀਆਂ ਪਈਆਂ ਨੇ, ਉਹ ਬਣਦੀਆਂ ਤਾਂ ਨੇ, ਵਿਕਦੀਆਂ ਪਈਆਂ ਨੇ। ਜੇ ਉਹਨਾਂ 'ਚ ਸ਼ੋਰੂਮ ਅਗਲਾ ਲੱਖਾਂ ਦੇ ਰੈਂਟ ਤੇ ਲੈਂਦਾ, ਕੁਛ ਨਾ ਕੁਛ ਆਊਟਪੁੱਟ ਨਿਕਲਦੀ ਹੁੰਦੀ, ਕੋਈ ਬੇਵਕੂਫ ਥੋੜੀ ਆ ਬਈ ਇਦਾਂ ਹੀ ਕਰੀ ਜਾਂਦਾ। ਤੁਸੀਂ ਆਰਗੈਨਿਕ ਨਾਲ ਜੁੜੋ, ਲੈ ਮੇਰੇ ਨਾਲ ਲਿਖ ਕੇ ਲੈ ਲਓ ਜੇ ਤੁਹਾਡਾ ਕੰਮ ਨਾ ਚੱਲੇ। ਗੱਲ ਡੈਡੀਕੇਸ਼ਨ ਦੀ ਹੈ।
ਤੁਸੀਂ ਬਿਜ਼ਨਸਮੈਨ ਹੋ ਸਰ, ਬਹੁਤ ਤਰੱਕੀ ਕੀਤੀ ਹੈ, ਬੜਾ ਪੰਜਾਬ 'ਚ ਨਾਮ ਕਮਾਇਆ।
ਅਸੀਂ ਪਿੰਡ 'ਚੋਂ ਉੱਠੇ ਹੋਏ ਬੰਦੇ ਆ, ਅੱਜ ਮਹਾਰਾਜ ਦੀ ਕਿਰਪਾ ਨਾਲ ਸਾਡੇ ਪੰਜਾਬ 'ਚ ਬਾਰਾਂ ਤੋਂ ਪੰਦਰਾਂ ਸਟੋਰ ਖੁੱਲਣ ਜਾ ਰਹੇ ਆ ਹੋਰ। ਹਾਂ, ਉਹਦੇ 'ਚ ਯਾਨੀ ਕਿ ਅਸੀਂ ਆਹ ਗੱਡੀ ਖੜੀ ਮੇਰੇ ਵਾਲੀ, ਲੈ ਇਹ 'ਤੇ ਹੱਥ ਧਰ ਕੇ ਕਹਿ ਦਈਏ ਇਹਨੂੰ ਮਹਿਲਾਂ ਚਲਾ ਦਿਓ ਵੀ ਇਹਦੇ 'ਚ ਇੱਕ ਵੀ ਹਰਾਮ ਦਾ ਪੈਸਾ ਹੋਵੇ ਤਾਂ ਮੇਰਾ ਕੱਖ ਨਾ ਰਵੇ, ਲੈ ਕਹਿ ਦੇਣਗੇ ਉਹ।
ਨਹੀਂ ਕਹਿ ਸਕਦੇ। ਇੱਕ ਉਹ ਖੜੀ, ਇੱਕ ਆਹ ਖੜੀ ਹੈ, ਇਹਦੇ 'ਚ ਇੱਕ ਵੀ ਪੈਸਾ ਹੋਵੇ ਹਰਾਮ ਦਾ ਤਾਂ ਸਾਡਾ ਕੱਖ ਨਾ ਰਵੇ। ਕਹਿਣ ਐਵੇਂ ਸਭ ਤੋਂ ਪਹਿਲਾਂ ਇਹ ਕਹਿਣ ਵੀ ਨਾ ਮੇਰੇ ਬੱਚਿਆਂ ਦੇ ਪਵੇ। ਉਹ ਯਾਰ ਬਹੁਤ ਔਖਾ, ਅਸੀਂ ਠੀਕ ਹੈ ਇਹਦੇ ਪਿੱਛੇ ਲੱਗੇ ਹੋਏ ਆ, ਜੋ ਵੀ ਹੈ, ਜੇ ਚਾਰ ਬੰਦੇ ਅੱਜ ਜਾਣਦੇ ਆ ਪੈਸੇ ਕਮਾਉਣੇ ਅਸੀਂ ਕਮਾ ਲਏ, ਥੋੜ੍ਹੇ ਨਾਲ ਵੀ ਹੁਣ ਸਰ ਜੂਗਾ, ਸਿਸਟਮ ਛੋਟਾ ਕਰ ਦਾਂਗੇ, ਪਰ ਆਹ ਕੰਮ ਨਹੀਂ ਛੱਡਣੇ। ਉਹਨੂੰ ਦੇਖ ਲੋਕ ਕਿਵੇਂ ਪਿਆਰ ਕਰਦੇ ਆ ਭਾਨੇ ਨੂੰ, ਅਸੀਂ ਉਹਨੂੰ ਪਿਆਰ ਕਰਦੇ ਉਹਦੇ ਮਗਰ ਲੱਖੇ ਨੂੰ ਕਿਵੇਂ ਪਿਆਰ ਕਰਦੇ ਆ, ਹਨਾ? ਸਾਨੂੰ ਵੀ ਕਰਨ ਲੱਗ ਜਾਣਗੇ ਜੇ ਸਹੀ ਕੰਮ ਕਰਾਂਗੇ।
ਪਾਨਾ ਭਾਈ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ? ਅੱਜ ਵੱਡਾ ਸੰਘਰਸ਼ ਦੇਖਣ ਨੂੰ ਮਿਲਿਆ, ਵੱਡਾ ਸੰਘਰਸ਼ ਦੇਖਣ ਨੂੰ ਮਿਲਿਆ ਭਾਜੀ, ਕੀ ਕਹਿਣਾ ਚਾਹੋਗੇ?
ਛਕਾ ਕੇ ਆਓ ਇੱਕ ਵਾਰੀ। ਕੀ ਹਾਲ ਆ ਵੀਰੇ? ਤੇ ਆਪਣਾ ਜਿਹੜਾ ਸੰਘਰਸ਼ ਆ, ਇਹ ਜਿਹੜਾ ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ, ਆਪਾਂ ਸਾਰੀ ਜਿਹੜੀ ਗੱਲਬਾਤ ਆ, ਲੋਕਾਂ ਦਾ ਬਹੁਤ ਤਗੜਾ ਰਿਸਪੌਂਸ ਰਿਹਾ। ਪਰ ਅਗਲੀ ਜਿਹੜੀ ਗੱਲ ਹੈ, ਏਜੰਟਾਂ ਨੂੰ ਕਹਿਣਾ ਚਾਹਣਾ, ਇਦੋਂ ਬਾਅਦ ਜਿਵੇਂ ਤੁਹਾਡੇ ਘਰਾਂ ਦੇ ਮੂਹਰੇ ਤੁਸੀਂ ਕਹਿੰਦੇ ਸੀ ਨਾ, ਤੁਸੀਂ ਇੱਥੇ ਆ ਕੇ ਸਾਬਤ ਕਰ ਦਿੰਦੇ ਮੀਡੀਆ 'ਚ ਜੇ ਮੈਂ ਗਲਤ ਹਾਂ, ਤੁਸੀਂ ਇੱਥੇ ਆ ਕੇ ਸਾਬਤ ਕਰਦੇ। ਪਰ ਹੁਣ ਤੁਹਾਨੂੰ ਨਾ ਇਸ ਤਰ੍ਹਾਂ ਤੁਹਾਨੂੰ ਸਬਕ ਸਿਖਾਉਣਾ, ਤੁਸੀਂ ਯਾਦ ਰੱਖੋਗੇ। ਜਿਹੜਾ ਬੰਦਾ ਸਾਡੇ ਏਜੰਟ ਸਾਡੇ ਬੰਦੇ ਨੂੰ ਧਮਕੀ ਦਊ, ਗੱਡੀ ਪਾ ਕੇ ਪਿੱਛੇ ਘੜੀਸੂਗਾ, ਯਾਦ ਰੱਖੋ।
ਲੱਖਾਂ ਕਰੋੜਾਂ ਰੁਪਏ ਜਿਹੜਾ ਹੈਗਾ ਜਨਤਾ ਦਾ ਫਸਿਆ ਹੋਇਆ, ਕਿਵੇਂ ਦੇਖਦੇ ਹੋ? ਤੁਹਾਡੇ ਕੋਲ ਇੱਕ
ਕਹਿੰਦੇ ਕਿ ਸਰਕਾਰ ਕਾਨੂੰਨ ਬਣਾਵੇ, ਇਹ ਕਹਿੰਦੇ ਕਾਨੂੰਨ ਹੱਥਾਂ 'ਚ ਲੈਂਦਾ। ਅਸੀਂ ਕਹਿੰਦੇ ਆ ਕਿ ਸਰਕਾਰ ਕਾਨੂੰਨ ਬਣਾਵੇ, ਚੰਗਾ ਕਾਨੂੰਨ ਬਣਾ ਕੇ ਲੋਕਾਂ ਦੇ ਇਨਸਾਫ ਕਰੇ। ਸਾਨੂੰ ਕਹਿੰਦੇ ਨੇ ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਕਾਨੂੰਨ ਹੱਥਾਂ 'ਚ ਲੈਂਦੇ ਨੇ। ਅਸੀਂ ਕਿਉਂ ਕਾਨੂੰਨ ਹੱਥਾਂ ਦੇ ਵਿੱਚ ਲਵਾਂਗੇ? ਜੇ ਸਰਕਾਰ ਨਹੀਂ ਹੱਲ ਕਰੂਗਾ ਫਿਰ ਅਸੀਂ ਤਾਂ ਪ੍ਰੋਟੈਸਟ ਐਵੇਂ ਜਾਰੀ ਰੱਖਾਂਗੇ ਰੱਖਾਂਗੇ।
ਇੱਕ ਜਗ੍ਹਾ ਮੈਂ ਪੜ੍ਹ ਰਿਹਾ ਸੀਗਾ, ਕਹਿੰਦੇ ਸ਼- ਪਾਨਾ ਜਿਹੜਾ ਹੈਗਾ ਫੇਮ ਫੇਮ ਦੇ ਵਾਸਤੇ ਜਿਹੜਾ ਹੈਗਾ ਆ ਗਏ ਔਰ ਤੇ ਐਮਐਲਏ ਦੀ ਚੋਣਾਂ ਜਿਹੜੀ ਹੈਗੀ ਦੋ ਹਜ਼ਾਰ ਸਤਾਈ ਦੀ ਲੜਨਗੇ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਲੜੂਗਾ ਮੈਂ ਲੜੂੰਗਾ, ਮੈਂ ਲੜਨ ਨੂੰ ਮੈਂ ਤਾਂ, ਤੁਸੀਂ ਮੇਰੀ ਗੱਲ ਸੁਣੋ, ਚੋਣ ਲੜਨ ਜਾਂ ਲੜਨ ਲੜਨ ਤਾਂ ਬਾਅਦ ਦੀ ਗੱਲ ਹੈ। ਤੁਸੀਂ ਆਹ ਦੇਖੋ ਪਹਿਲਾਂ ਕਿੰਨੇ ਕੰਮ ਕਰਾਏ ਨੇ, ਐਮਐਲਏ ਕੋਈ ਕਰਾ ਦੂ ਇੰਨੇ ਕੰਮ? ਆ ਜਿਹੜਾ ਤੀਜੇ ਦਿਨ ਟਰੋਲ ਕਰਦੇ ਨੇ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਚੱਕੀ ਫਿਰਦੇ ਹੋ ਤੁਸੀਂ, ਹਲਕੇ ਦੀ ਗੱਲ ਕਰਦੇ ਹੋ। ਇਸ ਕਰਕੇ ਤੁਸੀਂ ਇੱਕ ਹਲਕੇ ਦੀ ਗੱਲ ਕਰਦੇ ਹੋ, ਪੂਰੇ ਪੰਜਾਬ ਦੇ ਕੰਮ ਕਰਾਈ ਜਾਂਦੇ ਆ। ਐਮਐਲਏ ਤਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਦਾਤਾਂ ਬਖਸ਼ਦੀਆਂ, ਐਮਐਲਏ ਨੇ ਤਾਂ ਕੰਮ ਕੀਤੇ ਵੀ ਨਹੀਂ ਹੈਗੇ ਜਿਹੜੇ ਗੁਰੂ ਸਾਹਿਬ ਨੇ ਸਾਥੋਂ ਕਰਾ ਲਏ।
ਜਨਤਾ ਨੂੰ ਕੀ ਕਹਿਣਾ ਚਾਹੋਗੇ? ਬਹੁਤ ਸਾਰੇ ਨੌਜਵਾਨ ਤੁਹਾਨੂੰ ਦੇਖ ਰਹੇ ਪੰਜਾਬ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ।
ਬਸ ਉਹਨਾਂ ਲਈ ਨਾ ਤੁਸੀਂ ਐਂ ਕਰੋ, saatie ਨੂੰ ਵੀ ਕਹਿ ਦਿਓ ਤੁਹਾਡੇ ਚੈਨਲ ਤੁਸੀਂ ਸਪੈਸ਼ਲ ਆਪਾਂ ਪੂਰੀ ਗੱਲਬਾਤ ਜਿਹੜੀ ਆਪਾਂ ਪਿੰਡ ਬੈਠ ਕੇ ਕਰਦੇ ਹਾਂ, ਪੂਰੀ ਗੱਲਬਾਤ ਤੁਹਾਡੇ ਸਟੂਡੀਓ 'ਚ ਆ ਕੇ ਕਰੂੰਗਾ।
ਤਾਂ ਭਾਰੀ ਸੰਖਿਆ ਦੇ ਵਿੱਚ ਏਜੰਟ ਤੋਂ ਸਤਾਏ ਹੋਏ ਲੋਕ ਜਿਹੜੇ ਹੈਗੇ ਇੱਥੇ ਪਹੁੰਚੇ ਸੀਗੇ। ਤੁਸੀਂ bhana sidhu ਨਾਲ ਵੀ ਗੱਲਬਾਤ ਦੇਖੀ, ਕਿਵੇਂ ਕਿਹੋ ਜਿਹੀ ਲੱਗੀ ਤੁਹਾਨੂੰ ਗੱਲਬਾਤ, ਕਮੈਂਟ ਦੇ ਰਾਹੀਂ ਜਰੂਰ ਦੱਸਿਓ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ channel sattrang, ਮਨੀਸ਼ ਕੁਮਾਰ, ਮੋਹਾਲੀ।